ਅਸੀਂ ਪੱਚੀ ਕਿਲੋ ਜੜੀ ਬੂਟੀਆਂ ਲੈਣੀਆਂ। ਇਹਨੂੰ ਸੌ ਕਿਲੋ ਪਾਣੀ 'ਚ ਪਾ ਦੇਣਾ ਉਬਾਲਣ ਵਾਸਤੇ। ਉਬਲ ਕੇ ਇੱਕ ਵਾਰੀ ਇਹਦਾ ਅਸੀਂ ਸੱਤ ਕੱਢ ਲੈਣਾ ਹੈ।
ਸਾਨੂੰ ਇਹ ਦੱਸੋ ਵੀ ਗੰਜਿਆਂ ਦੇ ਵਾਲ ਆ ਜਾਣਗੇ ਜਿਹੜੇ ਜਿਨ੍ਹਾਂ ਦਾ ਮੈਦਾਨ ਹੀ ਚਟਿਲ ਹੋਇਆ ਪਿਆ?
ਵਾਲ ਆਉਂਦੇ ਆ ਹੰਡਰਡ ਪਰਸੈਂਟ ਤੇ ਵਾਲ ਉਗਣਗੇ। ਦੂਜੇ ਪਾਸੇ ਅਸੀਂ ਤਿਲ ਦਾ ਤੇਲ ਤੇ ਨਾਰੀਅਲ ਦਾ ਤੇਲ ਉਬਾਲ ਲੈਣਾ। ਉਹ ਕਾੜਾ ਇਹਦੇ ਚ ਪਾ ਦੇਣਾ।
ਠੀਕ ਹੈ।
ਹੁਣ ਇਹਨੂੰ ਉਬਾਲ ਦੇਣਾ। ਹੁਣ ਐਲੋਵੀਰਾ ਤੇ ਨਿੰਮ ਦੇ ਪੱਤੇ ਦੁਬਾਰਾ ਤਾਜ਼ੇ ਪਾ ਦੇਣੇ ਆ। ਫਿਰ ਉਹਨੂੰ ਚੰਗੀ ਤਰ੍ਹਾਂ ਕਾੜ ਲੈਣਾ। ਜਦੋਂ ਉਹ ਕੜ ਜੇ, ਉਹ ਤਿੰਨੋਂ ਦੁੱਧ ਪਾ ਦੇਣਾ। ਜਦੋਂ ਇਹ ਸਾਰੀ ਚੀਜ਼ਾਂ ਮਿਕਸ ਹੋ ਕੇ ਬਣਨਗੀਆਂ, ਤੁਹਾਡੇ ਵਾਲਾਂ ਦੇ ਝੜਨ ਦੀ ਸਮੱਸਿਆ ਨੂੰ ਖਤਮ ਕਰ ਦੇਗਾ। ਵਾਲ ਛੇਤੀ ਉਮਰ ਤੋਂ ਪਹਿਲੇ ਸਫੇਦ ਹੋ ਰਹੇ ਆ, ਉਹਨੂੰ ਰੋਕ ਦੇਗਾ, ਤੇ ਵਾਲ ਉੱਡ ਗਏ ਹੈ, ਬਿਲਕੁਲ ਗੰਜਪਨ ਆ ਗਿਆ ਹੈ, ਉਹਨੂੰ ਕੰਟਰੋਲ ਕਰ ਦੇਗਾ। ਉਹਦੇ ਵਾਸਤੇ ਇਹ ਜਿਹੜਾ ਫਾਰਮੂਲਾ ਹੈ,
ਸਲਮਾਨ ਖਾਨ ਦੇ ਵਾਲ ਇਹਨਾਂ ਨੁਸਖਿਆਂ ਨਾਲ ਲਾ ਸਕਦੇ ਨੇ?
ਇਹ ਕਾਰਗਰ ਸਿੱਧ ਹੈ।
ਜਿਹਦੇ ਵੀ ਸਿਰ ਨੂੰ ਹੱਥ ਲਾ ਲਓ, ਕਹਿੰਦਾ ਜੀ ਸਿਰ ਨੂੰ ਹੱਥ ਨਾ ਲਾਓ, ਵਾਲ ਝੜ ਜਾਣਗੇ ਮੇਰੇ। ਇਹ ਇੰਨੇ ਵਾਲ ਕਿਉਂ ਝੜ ਕਿਉਂ ਰਹੇ ਨੇ?
ਜਦੋਂ ਅਸੀਂ ਬਾਹਰੀ ਸ਼ੈਂਪੂ ਲਾ ਲੈਂਦੇ ਆ, ਬਾਹਰੀ ਕੰਡੀਸ਼ਨਰ ਲਗਾ ਲੈਂਦੇ ਆ, ਉਹ ਫਿਰ ਕੈਮੀਕਲ ਲੱਗਦਾ ਸਿਰ ਦੇ ਉੱਤੇ। ਉਹ ਕੈਮੀਕਲ ਹੀ ਰੂਟ ਨੂੰ ਖਰਾਬ ਕਰਦਾ ਹੈ। ਵਾਲ ਜਿੱਥੋਂ ਉਗਦੇ ਆ ਉੱਥੇ ਉਹਦੀ ਜੜ ਹੈ, ਜੜ ਨੂੰ ਫੋਲੀਕਲ ਕਹਿੰਦੇ ਆ। ਪਹਿਲੇ ਵਾਲ ਪਤਲਾ ਹੋਏਗਾ, ਫਿਰ ਵਾਲ ਝੜੇਗਾ, ਫਿਰ ਗੰਜਪਨ ਪਏਗੀ। ਇਹਦੇ ਚ ਅਸੀਂ ਉਹ ਜੜੀ ਬੂਟੀਆਂ ਪਾਈਆਂ ਜਿਹੜੀ ਇਨਫੈਕਸ਼ਨ ਨੂੰ ਵੀ ਖਤਮ ਕਰ ਦਿੰਦੀ ਹੈ।
ਕਿੰਨੇ ਕੁ ਵਾਲ ਜਿਹੜੇ ਝੜਦੇ ਹੋਣ, ਉਹਨੂੰ ਬਹੁਤੀ ਜ਼ਿਆਦਾ ਟੈਨਸ਼ਨ ਨਹੀਂ ਲੈਣੀ ਚਾਹੀਦੀ?
ਜੇ ਤੁਸੀਂ ਹੱਥ ਮਾਰਦੇ ਹੋ ਤੇ ਗੁੱਛੇ ਦੇ ਗੁੱਛੇ ਤੁਹਾਡੇ ਹੱਥ 'ਚ ਆ ਰਹੇ ਆ, ਕੰਘੀ ਕਰਦੇ ਹੋ ਤੇ ਉਸ ਤੋਂ ਬਾਅਦ ਇੱਕ ਗੋਲਾ ਜਿਹਾ ਬਣਾ ਕੇ ਸੁੱਟਣਾ ਪੈਂਦਾ ਭੈਣਾਂ ਨੂੰ, ਸਾਡੀ ਮਾਤਾਵਾਂ ਨੂੰ, ਉਹਨੂੰ ਅਸੀਂ ਵਾਲ ਝੜਨਾ ਕਹਿੰਦੇ ਹਾਂ। ਹੌਲੀ ਹੌਲੀ ਉਹ ਵਾਲਾਂ ਦੀ ਸਟਰੈਂਥ ਘਟਦੀ ਜਾਂਦੀ ਹੈ, ਚੋਟੀ ਪਤਲੀ ਹੁੰਦੀ ਜਾਂਦੀ ਹੈ, ਛੋਟੀ ਹੁੰਦੀ ਜਾਂਦੀ ਹੈ। ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਇਹ ਹੋ ਕਿਉਂ ਰਿਹਾ।
ਪਰ ਉਹਦੇ ਵਾਸਤੇ ਹੀ ਆਪਾਂ ਹੁਣ ਇਹ ਕਾਰਵਾਈ ਕਰ ਰਹੇ ਹਾਂ।
ਬਹੁਤ ਵਾਰ ਹੁੰਦਾ ਸਾਡੀਆਂ ਭੈਣਾਂ ਨੂੰ ਪ੍ਰੈਗਨੈਂਸੀ ਦੇ ਦੌਰਾਨ ਜਾਂ ਪ੍ਰੈਗਨੈਂਸੀ ਤੋਂ ਪੋਸਟ ਪ੍ਰੈਗਨੈਂਸੀ ਵਾਲ ਇੰਨੇ ਜ਼ਿਆਦਾ ਝੜਦੇ ਨੇ ਕਿ ਸਾਰੇ ਘਰ ਦੇ ਵਿੱਚ ਵਾਲ ਹੀ ਵਾਲ, ਜਿੱਥੇ ਰਸੋਈ 'ਚ ਦੇਖੇ, ਲੌਬੀ 'ਚ ਦੇਖੇ, ਬੈੱਡਰੂਮ 'ਚ ਦੇਖੇ, ਵਿਹੜੇ 'ਚ ਦੇਖੇ, ਸਾਰੇ ਕਿਤੇ ਵਾਲ ਹੀ ਵਾਲ ਨੇ। ਉਹਨਾਂ ਦਾ ਹੱਲ ਇਸ ਤੇਲ 'ਚ ਹੋਏਗਾ?
ਅਗਰ ਕੋਈ ਪ੍ਰੈਗਨੈਂਟ ਲੇਡੀ ਹੈ ਜਾਂ ਜਿਹਦੇ ਵਾਲ ਝੜਨ ਲੱਗ ਗਏ ਦੁੱਧ ਪਿਆਂਦੇ ਹੋਏ, ਉਹ ਇਹਨੂੰ ਤੇਲ ਨੂੰ ਲਾਣਾ ਸ਼ੁਰੂ ਕਰੇ, ਰਿਜ਼ਲਟ ਉਹਨੂੰ ਮਿਲੇਗਾ, ਪਰ ਥੋੜਾ ਜਿਹਾ ਸਲੋ ਮਿਲੇਗਾ, ਉਹਦੇ ਵਾਸਤੇ ਬਹੁਤ ਹੀ ਕਾਰਗਰ ਰਹੇਗਾ।
ਜਿਨ੍ਹਾਂ ਦੇ ਗੰਜ ਪੈਣਾ ਹੁਣੇ ਤਾਜ਼ਾ ਤਾਜ਼ਾ ਸ਼ੁਰੂ ਹੋਇਆ ਜੀ,
ਬਹੁਤ ਵਧੀਆ ਜੀ ਉਹਨਾਂ ਵਾਸਤੇ ਤੇ ਮੈਂ ਕਹਿੰਦਾ ਜੀ ਉਹਦੇ ਕੁਝ ਨਹੀਂ ਹੋਰ ਕਰਾਉਣ ਦੀ ਲੋੜ, ਚੱਕਰ 'ਚ ਪੈਣਾ ਨਹੀਂ, ਤੇਲ ਲਾਣਾ ਹੈ, ਹਫਤੇ 'ਚ ਦੋ ਵਾਰੀ ਤੇਲ ਲਾਣਾ ਹੈ, ਰਾਤ ਨੂੰ ਤੇਲ ਲਾ ਲਓ, ਸਵੇਰੇ ਸਿਰ ਧੋ ਲਓ।
ਠੀਕ ਹੈ, ਮਤਲਬ ਰਾਤੋਂ ਰਾਤ ਵਾਲ ਵਧਣਗੇ।
ਰਾਤੋਂ ਰਾਤ ਦਾ ਮਤਲਬ ਹੁੰਦਾ ਹੈ ਵਾਲ ਹਮੇਸ਼ਾ ਰਾਤ ਨੂੰ ਇੰਕਰੀਜ਼ ਹੁੰਦਾ। ਜਦੋਂ ਤੁਸੀਂ ਇਹ ਤੇਲ ਲਗਾਓਗੇ ਤੁਹਾਨੂੰ ਤੀਜੀ ਚੌਥੀ ਵਾਰੀ ਤੋਂ ਹੀ ਇਹ ਪਤਾ ਲੱਗ ਜਾਏਗਾ ਤੇਲ ਲਗਾਉਣ ਤੋਂ ਬਾਅਦ ਵੀ ਵਾਲ ਝੜਨਾ ਘਟ ਗਏ।
ਬਹੁਤ ਲੋਕ ਨੇ ਜੀ ਵਾਲਾਂ ਨਾਲ ਟਰੱਕ ਖਿੱਚੀ ਜਾਂਦੇ ਨੇ, ਇੰਨੀ ਮਜ਼ਬੂਤੀ ਹੋ ਸਕਦੀ ਹੈ?
ਬਿਲਕੁਲ ਹੁੰਦੀ ਹੈ ਜੀ ਮਜ਼ਬੂਤੀ,
ਇੰਨੀਆਂ ਚੀਜ਼ਾਂ ਇਕੱਠੀਆਂ ਕਰਨੀਆਂ, ਫਿਰ ਇਹਨਾਂ ਦੀ ਕੁਆਲਿਟੀ ਚੈੱਕ ਕਰਨੀ, ਫਿਰ ਉਸ ਤੋਂ ਬਾਅਦ ਉਹਨੂੰ ਪ੍ਰੋਪਰ ਮਾਤਰਾ 'ਚ ਪਾਉਣਾ, ਫਿਰ ਉਸ ਤੋਂ ਬਾਅਦ ਉਹਨੂੰ ਬਣਾਉਣਾ। ਬਹੁਤ ਵਾਰ ਹੁੰਦਾ ਇਸ ਤਾਂ ਦਫ਼ਤਰ ਬ੍ਰੇਕਫਾਸਟ ਵੀ ਨਹੀਂ ਕਰਕੇ ਜਾਂਦੇ ਜੀ, ਟਾਈਮ ਦੀ ਇੰਨੀਆਂ ਘਾਟਾਂ ਨੇ ਸਾਡੇ ਭੈਣਾਂ ਕੋਲ, ਸਾਡੇ ਭਰਾਵਾਂ ਕੋਲ।
ਤੁਹਾਨੂੰ ਕਮੀ ਨਹੀਂ ਆਣੀ। ਜੇ ਬਣਾ ਲੋਗੇ ਬਹੁਤ ਚੰਗੀ ਗੱਲ ਹੈ, ਜੇ ਨਹੀਂ ਤੇਲ ਬਣਦਾ ਫੋਨ ਕਰੋ, ਤੇਲ ਤੁਹਾਡੇ ਕੋਲ ਘਰੇ ਆਏਗਾ। ਛੇਤੀ ਤੋਂ ਛੇਤੀ ਫੋਨ ਕਰਕੇ ਆਪਣਾ ਆਰਡਰ ਬੁੱਕ ਕਰਾ ਲਓ।
ਅੱਛਾ ਡਾਕਟਰ ਸਾਹਿਬ, ਤੁਸੀਂ ਕੀ ਲਿਖਿਆ ਜੀ three in one hair oil?
Three in one hair oil ਦਾ ਮਤਲਬ ਹੈ ਤਿੰਨ ਮੇਨ ਚੀਜ਼ਾਂ ਹੈ ਜਿਨ੍ਹਾਂ ਉੱਤੇ ਕੰਮ ਕਰਦਾ। ਇੱਕ ਤੇ ਵਾਲ ਤੁਹਾਡੇ ਰੂਸੀ ਹੋ ਗਏ ਹੈ, ਡੈਂਡਰਫ ਹੋ ਗਿਆ, ਦੋ ਮੂੰਹੇ ਹੋ ਗਏ ਹੈ, ਵਾਲ ਝੜਨ ਲੱਗ ਗਏ ਹੈ, ਜਾਂ ਵਾਲ ਬਿਲਕੁਲ ਸਾਫ਼ ਹੋ ਗਏ ਹੈ, ਉੱਗ ਹੀ ਨਹੀਂ ਰਹੇ ਥੱਲੋਂ। ਉਹ ਤਿੰਨ ਚੀਜ਼ਾਂ ਦੇ ਉੱਤੇ ਕੰਮ ਕਰਦਾ ਹੈ, ਇਸ ਵਾਸਤੇ three in one hair oil ਲਿਖਿਆ ਹੈ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਤੁਸੀਂ ਦੁੱਧ ਨਾਲ ਖੀਰ ਬਣਦੀ ਵੇਖੀ ਹੋਣੀ ਹੈ ਤੇ ਤੁਸੀਂ ਸੁਰਮਾ ਅੱਖਾਂ ਦੇ ਵਿੱਚ ਪੈਂਦਾ ਜ਼ਰੂਰ ਵੇਖਿਆ ਹੋਣਾ ਜਾਂ ਤੁਸੀਂ ਪਾਉਂਦੇ ਵੀ ਹੋਵੋਗੇ, ਪਰ ਅੱਜ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਅਸੀਂ ਤੁਹਾਡੇ ਨਾਲ ਸਾਂਝਾ ਕਰਨ ਵਾਲੇ ਹਾਂ, ਉਹ ਤੁਹਾਡੇ ਸਿਰ ਦੀ ਹਾਲਤ ਬਿਲਕੁਲ ਚੇਂਜ ਕਰਕੇ ਰੱਖ ਦੇਗਾ, ਤੁਹਾਡੀ ਲੁੱਕ ਚੇਂਜ ਕਰਕੇ ਰੱਖ ਦੇਗਾ ਔਰ ਤੁਹਾਨੂੰ ਤੁਹਾਡੇ ਜਵਾਨੀ ਦੇ ਦਿਨ ਹੈਗੇ ਨੇ ਜਦੋਂ ਤੁਹਾਡਾ ਪੂਰਾ ਭਰਵਾ, ਅਸੀਂ ਕਹਿ ਲਈਏ ਕਿ ਵਾਲ ਹੁੰਦੇ ਸੀ, ਉਹ ਦਿਨ ਤੁਹਾਨੂੰ ਯਾਦ ਕਰਵਾ ਸਕਦਾ ਹੈ। ਤੇਲ ਹੈਗਾ ਜਿਹੜਾ ਅੱਜ ਅਸੀਂ ਤੁਹਾਨੂੰ ਦੱਸਣ ਲੱਗੇ ਹਾਂ, ਜੇਕਰ ਤੁਸੀਂ ਘਰ ਦੇ ਵਿੱਚ ਬੈਠ ਕੇ ਇਹ ਤੇਲ ਬਣਾ ਲਓਗੇ ਤਾਂ ਦੁਨੀਆ ਦੇ ਉੱਤੇ ਕੋਈ ਦਿੱਕਤ, ਕੋਈ ਪਰੇਸ਼ਾਨੀ ਤੁਹਾਨੂੰ ਵਾਲਾਂ ਨਾਲ ਸੰਬੰਧਿਤ ਨਹੀਂ ਆਏਗੀ। ਇਹ ਗੱਲ ਅਸੀਂ ਨਹੀਂ ਕਹਿ ਰਹੇ, ਇਹ ਗੱਲ ਕਹਿ ਰਹੇ ਨੇ ਇਸ ਵੇਲੇ ਪੂਰੀ ਦੁਨੀਆ ਦੇ ਵਿੱਚ ਮਾਡਰਨ ਲੋਕਾਂ ਦੇ ਦੇਸੀ vaid ਦੇ ਤੌਰ ਤੇ ਜਾਣੇ ਜਾਂਦੇ ਡਾਕਟਰ ਵਿਵੇਕ ਆਹੂਜਾ ਸਾਹਿਬ, ਤੇ ਉਹਨਾਂ ਨੂੰ ਚਮਨਪ੍ਰਾਸ਼ ਕਿੰਗ ਦੇ ਨਾਂ ਤੇ ਵੀ ਜਾਣਿਆ ਜਾਂਦਾ ਹੈ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਪਹਿਲਾਂ ਤਾਂ ਕਿ ਤੁਹਾਨੂੰ ਸਮਝ ਲੱਗ ਸਕੇ ਕਿ ਇਹ ਜਿਹੜਾ ਤੇਲ ਹੈਗਾ ਕਿੰਨਾ ਕੁ ਇੰਪੋਰਟੈਂਟ ਸਾਡੇ ਸਰੀਰ ਵਾਸਤੇ, ਸਾਡੇ ਵਾਲਾਂ ਵਾਸਤੇ ਖਾਸ ਕਰਕੇ ਹੈ। ਪਹਿਲਾਂ ਅਸੀਂ ਸਵਾਗਤ ਕਰ ਲੈਂਦੇ ਹਾਂ, ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਨੇ ਡਾਕਟਰ ਵਿਵੇਕ ਆਹੂਜਾ ਸਾਹਿਬ, ਮਾਡਰਨ ਲੋਕਾਂ ਦੇ ਦੇਸੀ vaid. ਡਾਕਟਰ ਸਾਹਿਬ, ਪਹਿਲਾਂ ਤੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ haqeeqat tv punjabi ਤੇ ਇੱਕ ਵਾਰ ਫੇਰ ਜੀ।
Thank you ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ। ਤੇ ਜਿਹੜੇ ਸਾਨੂੰ ਸੁਣਦੇ ਹੈ, ਫੋਲੋ ਕਰਦੇ ਹੈ ਤੁਹਾਡੇ ਮਾਧਿਅਮ ਤੋਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਸਾਡੇ ਅਸ਼ਵਿਨੋ ਪ੍ਰਾਸ਼ ਨੂੰ, ਚਵਨਪ੍ਰਾਸ਼ ਨੂੰ ਇੰਨਾ ਮਾਣ ਦਿੱਤਾ।
ਜੀ।
ਤੇ ਸਾਡੇ ਕੋਲ ਇੰਨੀ ਕਮੈਂਟਸ ਆ ਰਹੇ ਸੀ ਤੁਹਾਡੇ ਮਾਧਿਅਮ ਤੋਂ ਕਿ ਕੋਈ ਐਸੀ ਚੀਜ਼ ਵਾਲਾਂ ਵਾਸਤੇ ਹੋਵੇ ਜਿਹੜੀ ਸੌ ਪਰਸੈਂਟ ਸ਼ੁੱਧ ਹੋਵੇ, ਨੈਚੁਰਲ ਹੋਵੇ, ਆਯੁਰਵੇਦ ਦੇ ਤਰੀਕੇ ਨਾਲ ਬਣੀ ਹੋਵੇ।
ਜੀ ਹੂੰ ਜੀ ਉਹ ਤਾਂ ਠੀਕ ਹੈ ਜੀ ਡਾਕਟਰ ਸਾਹਿਬ, ਆਯੁਰਵੇਦ ਦੇ ਤਰੀਕੇ ਨਾਲ ਤਾਂ ਠੀਕ ਹੈ, ਪਰ ਦੁੱਧ ਨਾਲ ਤੇਲ ਕਿਵੇਂ ਬਣ ਸਕਦਾ? ਸੁਰਮਾ ਤੁਸੀਂ ਪਾ ਰਹੇ ਹੋ, ਦੁੱਧ ਤੁਸੀਂ ਪਾ ਰਹੇ ਹੋ ਇਹਦੇ ਵਿੱਚ ਜੀ, ਇਹ ਕੀ ਮਸਲਾ ਹੈ?
ਦੇਖੋ, ਜਦੋਂ ਅਸੀਂ ਵਾਲਾਂ ਦੇ ਝੜਨ ਦੀ ਗੱਲ ਕਰਨੇ ਆ, ਉਹਨੂੰ ਆਯੁਰਵੇਦ ਵਿੱਚ ਕਹਿੰਦੇ ਆ ਖਲਿੱਤਿਆ।
ਜੀ,
ਵਾਲਾਂ ਨੂੰ ਸਫੇਦ ਕਰਨ ਦੀ ਗੱਲ ਕਰਨੇ ਆ, ਉਹਦੇ ਨੂੰ ਕਹਿੰਦੇ ਆ ਪਲਿੱਤਿਆ।
ਠੀਕ ਹੈ।
ਪਲਿੱਤਿਆ ਮਤਲਬ ਪੀਲਾ, ਸਫੇਦ ਹੋ ਗਿਆ।
ਠੀਕ ਹੈ,
ਜਦੋਂ ਇਹ ਗੱਲ ਕਰਨੇ ਆ, ਫਿਰ ਜਦੋਂ ਅਸੀਂ ਚਵਨਪ੍ਰਾਸ਼ ਬਣਾਇਆ, ਉਸ ਤੋਂ ਬਾਅਦ ਜਿਵੇਂ ਕੁਐਸਚਨਸ ਆਏ ਸਾਡੇ ਕੋਲ, ਕੁਆਇਰੀਆਂ ਆਈਆਂ ਵੀ ਵਾਲਾਂ ਵਾਸਤੇ ਕੁਝ ਦਿਓ, ਵਾਲਾਂ ਵਾਸਤੇ ਕੁਝ ਦਿਓ ਜੀ, ਸਾਨੂੰ ਬੜੀ ਪ੍ਰੋਬਲਮ ਹੈ ਹਰ ਘਰ ਵਿੱਚ। ਫਿਰ ਸਾਰੇ ਸ਼ਾਸਤਰਾਂ ਨੂੰ ਖੰਗਾਲਿਆ ਗਿਆ।
ਠੀਕ ਹੈ।
ਸੁਸ਼ਰੁਤ ਸੰਹਿਤਾ, ਚਰਕ ਸੰਹਿਤਾ, ਸ਼ਾੜੰਗਧਰ ਸੰਹਿਤਾ, ਸਹਸਤਰ ਯੋਗਮ, ਬੜੀ ਰੇਅਰ ਬੁੱਕ ਹੁੰਦੀ ਹੈ ਉਹ, ਉਹਨਾਂ ਨੂੰ ਖੰਗਾਲਿਆ ਗਿਆ, ਉੱਥੋਂ ਫਾਰਮੂਲੇ ਕੱਢੇ ਗਏ।
ਠੀਕ ਹੈ।
ਜਦੋਂ ਮੈਂ ਫਾਰਮੂਲੇ ਕੱਢੇ, ਮੈਂ ਦੇਖਿਆ ਵੀ ਹਰ ਇੱਕ ਬੰਦਾ YouTube video ਪਾਈ ਜਾ ਰਿਹਾ ਬਈ ਭਰਿੰਗਰਾਜ ਦਾ ਯੂਜ਼ ਕਰ ਲਓ ਜੀ, ਕੜੀ ਪੱਤਾ ਯੂਜ਼ ਕਰ ਲਓ ਜੀ, ਗੁੰਜਾ ਦਾ ਯੂਜ਼ ਕਰ ਲਓ ਜੀ, ਕੋਈ ਕਹਿ ਰਿਹਾ ਗੁੜਹਲ ਦੇ ਫੁੱਲ ਦਾ ਯੂਜ਼ ਕਰ ਲਓ ਜੀ। ਮੈਂ ਸਹੀ ਚੀਜ਼ ਕੀ ਹੈ ਇੱਕ ਵਾਰੀ ਉੱਥੋਂ ਕੱਢੀ ਜਾਵੇ ਤੇ ਉਹਦੀ ਵਰਤੋਂ ਕੀਤੀ ਜਾਵੇ। ਉਹ ਚੀਜ਼ ਅਸੀਂ ਉੱਥੋਂ ਕੱਢੀ, ਉਹਦੀ ਵਰਤੋਂ ਕੀਤੀ, ਉਹਦੇ ਰਿਜ਼ਲਟ ਲਿੱਤੇ ਪਹਿਲੇ।
ਠੀਕ ਹੈ, ਹੂੰ ਠੀਕ ਹੈ।
ਰਿਜ਼ਲਟ ਲੈਣ ਤੋਂ ਬਾਅਦ ਫਿਰ ਮੈਨੂੰ ਇਹ ਹੋ ਗਿਆ ਵੀ ਹੁਣ ਆਪਣੇ ਆਮ ਭਰਾਵਾਂ ਵਾਸਤੇ, ਭੈਣਾਂ ਵਾਸਤੇ ਇਹ ਦੱਸਿਆ ਜਾਵੇ ਇਹ ਸਹੀ ਫਾਰਮੂਲਾ ਜਿਹੜਾ ਤੁਹਾਡੇ ਵਾਲਾਂ ਦੇ ਝੜਨ ਦੀ ਸਮੱਸਿਆ ਨੂੰ ਖਤਮ ਕਰ ਦੇਗਾ, ਵਾਲ ਛੇਤੀ ਉਮਰ ਤੋਂ ਪਹਿਲੇ ਸਫੇਦ ਹੋ ਰਹੇ ਆ ਉਹਨੂੰ ਰੋਕ ਦੇਗਾ, ਤੇ ਵਾਲ ਉੱਡ ਗਏ ਹੈ, ਬਿਲਕੁਲ ਗੰਜਪਨ ਆ ਗਿਆ ਉਹਨੂੰ ਕੰਟਰੋਲ ਕਰ ਦੇਗਾ।
ਠੀਕ ਹੈ।
ਉਹਦੇ ਵਾਸਤੇ ਇਹ ਜਿਹੜਾ ਫਾਰਮੂਲਾ ਹੈ, ਇਹ ਤੀਹ ਤੋਂ ਵੱਧ ਜੜੀ ਬੂਟੀਆਂ, ਤਿੰਨ ਤਰ੍ਹਾਂ ਦਾ ਦੁੱਧ ਹੈ,
ਠੀਕ ਹੈ, ਠੀਕ ਹੈ ਜੀ। ਤਿੰਨ ਤਰ੍ਹਾਂ ਦਾ ਦੁੱਧ,
ਤਿੰਨ ਦੁੱਧ ਹੈ, ਗਾਂ ਦਾ ਦੁੱਧ ਹੈ, ਮੱਝ ਦਾ ਦੁੱਧ ਹੈ ਤੇ ਬੱਕਰੀ ਦਾ ਦੁੱਧ ਹੈ।
ਠੀਕ ਹੈ
ਦੋ ਤਰ੍ਹਾਂ ਦੇ ਇਹਦੇ ਚ ਅਸੀਂ ਤੇਲ ਪਾਏ ਹੈ,
ਜੀ,
ਤਿਲ ਦਾ ਤੇਲ ਹੈ ਤੇ ਨਾਰੀਅਲ ਤੇਲ ਹੈ, ਇਹ ਦੋਵੇਂ ਤੇਲ ਪਾਏ ਹੋਏ ਆ ਅਸੀਂ।
ਜੀ ਜੀ। ਸੋ ਡਾਕਟਰ ਸਾਹਿਬ, ਵੱਡਾ ਸਵਾਲ ਇੱਥੇ ਇਹ ਹੈ, ਇਸ ਵੇਲੇ ਤੁਸੀਂ ਸੋਸ਼ਲ ਮੀਡੀਆ ਦੀ ਗੱਲ ਕੀਤੀ ਹੈ, ਸੋਸ਼ਲ ਮੀਡੀਆ ਦੇ ਉੱਤੇ ਤਾਂ ਗੰਜਿਆਂ ਨੂੰ ਕੰਘੀ ਵੇਚਣ ਵਾਲੀ ਗੱਲ ਕਈ ਵਾਰ ਹੋ ਜਾਂਦੀ ਹੈ। ਸਾਨੂੰ ਇਹ ਦੱਸੋ ਵੀ ਗੰਜਿਆਂ ਦੇ ਵਾਲ ਆ ਜਾਣਗੇ ਜਿਹੜੇ ਜਿਨ੍ਹਾਂ ਦਾ ਮੈਦਾਨ ਹੀ ਚਟਿਲ ਹੋਇਆ ਪਿਆ?
ਦੇਖੋ, ਜਿਨ੍ਹਾਂ ਨੂੰ ਕਾਫੀ ਜ਼ਿਆਦਾ ਪ੍ਰੋਬਲਮ ਹੈ, ਬੁੱਕਸ ਜਿਹੜੀ ਆਯੁਰਵੇਦ ਦੀ ਕਿਤਾਬਾਂ ਕਹਿੰਦੀਆਂ, ਉਹ ਇਸੇ ਯੋਗ ਦਾ ਪ੍ਰਯੋਗ ਕਹਿੰਦੀਆਂ।
ਠੀਕ ਹੈ,
ਉਹਦੇ ਚ ਪੰਚਕਰਮਾ ਚ ਅਸੀਂ ਜਲੋਕਾ ਦੀ ਗੱਲ ਕਰਨੇ ਆ, ਲੀਚ ਜਿਹਨੂੰ ਕਹਿੰਦੇ ਆ, ਉਹ ਲਾਣ ਦੀ ਗੱਲ ਕਰਨੇ ਆ, ਵਾਲ ਆਉਂਦੇ ਆ। ਬੁੱਕਸ ਵਿੱਚ ਲਿਖਿਆ। ਪਹਿਲੇ ਤਾਂ ਤੁਹਾਨੂੰ ਇਹ ਮੰਨਣਾ ਪਏਗਾ ਨਾ ਵੀ ਗੀਤਾ ਵਿੱਚ ਜੋ ਲਿਖਿਆ ਉਹ ਸੱਚ ਹੈ, ਕੁਰਾਨ ਵਿੱਚ ਜੋ ਲਿਖਿਆ ਉਹ ਸੱਚ ਹੈ, ਬਾਈਬਲ ਵਿੱਚ ਜੋ ਲਿਖਿਆ ਉਹ ਸੱਚ ਹੈ।
ਬਿਲਕੁਲ ਠੀਕ,
ਜੇ ਉਹ ਸੱਚ ਹੈ, ਤੁਸੀਂ ਆਯੁਰਵੇਦ ਦੇ ਸਟੂਡੈਂਟ ਹੋ, ਆਯੁਰਵੇਦ ਪੜ੍ਹਦੇ ਹੋ, ਆਯੁਰਵੇਦ ਨੂੰ ਫੋਲੋ ਕਰਦੇ ਹੋ, ਤੇ ਤੁਹਾਨੂੰ ਇਹ ਮੰਨਣਾ ਪਏਗਾ ਕਿ ਆਯੁਰਵੇਦ ਦੀ ਕਿਤਾਬ ਵਿੱਚ ਜੋ ਲਿਖਿਆ ਉਹ ਸੱਚ ਹੈ।
ਠੀਕ ਹੈ।
ਜੇ ਉਹ ਸੱਚ ਹੈ ਤੇ ਵਾਲ ਉਗਦੇ ਹੈ।
ਠੀਕ ਹੈ।
ਸੌ ਪਰਸੈਂਟ ਹੈ। ਅਗਰ ਉਹ ਗੱਲ ਸੱਚ ਲਿਖੀ ਹੋਈ ਹੈ, ਉਹ ਇਸੇ ਤਰੀਕੇ ਨਾਲ ਚੀਜ਼ ਬਣੀ ਹੋਈ ਹੈ ਤੇ ਉਹੀ ਖਾਣ ਪਾਨ ਯੂਜ਼ ਕਰ ਰਹੇ ਆ, ਉਹੀ ਮੈਥਡ ਯੂਜ਼ ਕਰ ਰਹੇ ਆ, ਤੇ ਆਯੁਰਵੇਦ ਵਿੱਚ ਜੋ ਚੀਜ਼ ਲਿਖੀ ਹੈ ਉਹਦੇ ਤਹਿਤ ਅਗਰ ਤੇਲ ਬਣਦਾ ਹੈ ਤੇ ਵਾਲ ਉਗਣਗੇ।
ਠੀਕ ਹੈ, ਠੀਕ ਹੈ। ਅੱਛਾ, ਇੰਡਸਟਰੀ ਦੇ ਬਹੁਤ ਵੱਡੇ ਵੱਡੇ ਚਿਹਰੇ ਹੈਗੇ ਨੇ ਜੀ ਜਿਹੜੇ ਵਿੱਗ ਲਾ ਕੇ ਆਪਣਾ ਕੰਮ ਸਾਰਦੇ ਨੇ। ਸਲਮਾਨ ਖਾਨ ਦੇ ਵਾਲ ਇਹਨਾਂ ਨੁਸਖਿਆਂ ਨਾਲ ਲਾ ਸਕਦੇ ਨੇ?
ਬੜਾ ਡਿਪਲੋਮੈਟਿਕ ਜਿਹਾ ਸਵਾਲ ਹੈ ਜੀ, ਮੇਰੇ ਤੋਂ ਨਾ ਹੀ ਜਵਾਬ ਪੁੱਛੋ ਤੇ ਚੰਗਾ ਇਨ ਚੀਜ਼ਾਂ ਦਾ। ਪਰ ਜਿਹੜੀ ਚੀਜ਼ ਆਪਾਂ ਬਣਾਉਣ ਜਾ ਰਹੇ ਹਾਂ ਬੜੀ ਆਥੈਂਟਿਕ ਚੀਜ਼ ਹੈ, ਆਯੁਰਵੇਦ ਤਰੀਕੇ ਨਾਲ, ਸੌ ਪਰਸੈਂਟ ਆਯੁਰਵੈਦਿਕ ਜੜੀ ਬੂਟੀਆਂ, ਸੌ ਪਰਸੈਂਟ ਦੁੱਧ, ਸੌ ਪਰਸੈਂਟ ਪਿਓਰ ਤਿਲ ਦਾ ਤੇਲ, ਪਿਓਰ ਨਾਰੀਅਲ ਤੇਲ, ਲੋਹੇ ਦੀ ਕੜਾਈ 'ਚ ਬਿਨਾਂ ਪ੍ਰੀਜ਼ਰਵੇਟਿਵ ਦੇ ਇਹ ਚੀਜ਼ ਬਣਨ ਜਾ ਰਹੀ ਹੈ ਔਰ ਇਹ ਕਾਰਗਰ ਸਿੱਧ ਹੈ।
ਠੀਕ ਹੈ, ਹੂੰ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਪਰ ਡਾਕਟਰ ਸਾਹਿਬ, ਉਹ ਕਹਿੰਦੇ ਨੇ ਵੀ ਜਿਹਦੇ ਚ ਜਿਹੜੀ ਚੀਜ਼ ਦੇ ਵਿੱਚ ਦੁੱਧ ਮਿਕਸ ਹੋ ਜਾਵੇ ਉਹ ਬਹੁਤਾ ਟਾਈਮ ਚੱਲਦੀ ਨਹੀਂ।
ਦੇਖੋ, ਅਸੀਂ ਜਿਹੜਾ ਦੁੱਧ ਹੈ ਨਾ, ਦੁੱਧ ਦੀ ਸਟੇਜ ਹੁੰਦੀ ਹੈ ਕਿਹੜੀ ਸਟੇਜ ਤੇ ਪਾਣਾ।
ਠੀਕ ਹੈ,
ਹੁਣ ਅਸੀਂ ਜਿੰਨਾ ਦੁੱਧ ਪਾਣਾ, ਜਿਵੇਂ ਜੜੀ ਬੂਟੀਆਂ ਪਾਣੀਆਂ, ਜੜੀ ਬੂਟੀਆਂ ਦੇ ਦੁੱਧ ਪਾਣੀਆਂ ਤੇ ਦੁੱਧ ਫਟ ਵੀ ਜਾਏਗਾ।
ਹਾਂਜੀ,
ਬਹੁਤ ਐਸੇ ਯੋਗ ਹੈ ਜਿਨ੍ਹਾਂ 'ਚ ਦੁੱਧ ਪਾਇਆ ਜਾਂਦਾ ਹੈ।
ਠੀਕ ਹੈ।
ਇਹ ਤੇਲ ਜੇ ਤੁਸੀਂ ਲੈਂਦੇ ਹੋ, ਦੋ ਸਾਲ ਇਹਦੀ ਸ਼ੀਸ਼ੀ ਚੱਲ ਸਕਦੀ ਹੈ ਜੇ ਇਹਨੂੰ ਰੱਖ ਦੋ ਸਾਲ ਇਹ ਇਹਦੇ ਕਰਕੇ ਨਹੀਂ ਖਰਾਬ ਹੋਏਗਾ।
ਦੋ ਸਾਲ।
ਇਹ ਤੇ ਅਸੀਂ ਸਾਰਾ ਕੁਝ ਹੀ ਉਡਾ ਦੇਣਾ ਹੈ, ਕੱਲਾ ਤੇਲ ਤੇਲ ਰਹਿ ਜਾਏਗਾ। ਤੇਲ ਇਹ ਜਿੰਦਾ ਸੱਤ ਲੈ ਲੈਣਾ ਦੁੱਧ ਦਾ, ਤੇਲ ਇਹ 'ਚ ਜੜੀ ਬੂਟੀਆਂ ਦਾ ਸੱਤ ਲੈ ਲੈਣਾ ਤੇ ਪੂਰਾ ਪ੍ਰੋਸੈਸ ਕਿੱਦਾਂ ਬਣਦਾ ਉਹ ਵੀ ਤੁਹਾਨੂੰ ਅੱਜ ਦਿਖਾ ਦਾਂਗੇ।
ਹੂੰ ਹੂੰ ਜੀ, ਕੀ ਬਾਤ ਹੈ। ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਸਵਾਲ ਇੱਥੇ ਇਹ ਹੈ ਕਿ ਇਸ ਵੇਲੇ ਮਤਲਬ ਜਿਹਦੇ ਵੀ ਸਿਰ ਨੂੰ ਹੱਥ ਲਾ ਲਓ, ਕਹਿੰਦਾ ਜੀ ਸਿਰ ਨੂੰ ਹੱਥ ਨਾ ਲਾਓ, ਵਾਲ ਝੜ ਜਾਣਗੇ ਮੇਰੇ। ਇਹ ਇੰਨੇ ਵਾਲ ਕਿਉਂ ਝੜ ਕਿਉਂ ਰਹੇ ਨੇ? ਪਹਿਲਾਂ ਹੁੰਦਾ ਸੀ ਵੀ ਕੋਈ ਕੋਈ ਗੰਜਾ ਸਾਨੂੰ ਨਜ਼ਰ ਆਉਂਦਾ ਸੀ ਤੇ ਇਹ ਵੀ ਮੰਨਿਆ ਜਾਂਦਾ ਸੀ ਵੀ ਜਿਨ੍ਹਾਂ ਦੇ ਜੀ ਸਿਰ ਤੋਂ ਵਾਲ ਝੜ ਜਾਂਦੇ ਨੇ ਉਹ ਅਮੀਰ ਬੜਾ ਹੁੰਦਾ।
ਨਹੀਂ ਨਹੀਂ, ਚਲੋ ਇਹ ਤੇ ਇੱਕ ਉਹ ਮਜ਼ਾਕ ਦੀ ਗੱਲ ਹੈ। ਦ ਪੁਆਇੰਟ is ਕਿ ਸਾਡਾ ਖਾਣ ਪਾਣ ਇਦਾਂ ਦਾ ਹੋ ਗਿਆ, ਵਿਟਾਮਿਨ ਸੀ ਦੀ ਕਮੀ ਹੋ ਗਈ ਹੈ, ਨਿਊਟ੍ਰੀਸ਼ਨਸ ਦੀ ਕਮੀ ਹੋ ਗਈ ਹੈ ਜਿਹੜੇ ਵਾਲਾਂ ਨੂੰ ਸਪੋਰਟ ਦਿੰਦੇ ਆ, ਏਅਰ ਵਿੱਚ ਪੋਲਿਊਸ਼ਨ ਹੋ ਗਿਆ।
ਠੀਕ ਹੈ, ਹੂੰ
ਵਾਲ ਜਿੱਥੋਂ ਉਗਦੇ ਆ ਉੱਥੇ ਉਹਦੀ ਜੜ ਹੈ, ਜੜ ਨੂੰ ਫੋਲੀਕਲ ਕਹਿੰਦੇ ਆ। ਉਹ ਜੜ ਪਹਿਲੇ ਕਮਜ਼ੋਰ ਹੁੰਦੀ ਹੈ, ਵਾਲ ਮੋਟਾ ਹੋਏਗਾ, ਸਭ ਤੋਂ ਪਹਿਲੇ ਵਾਲ ਪਤਲਾ ਹੁੰਦਾ ਹੈ, ਪਹਿਲੇ ਵਾਲ ਪਤਲਾ ਹੋਏਗਾ, ਫਿਰ ਵਾਲ ਝੜੇਗਾ, ਫਿਰ ਗੰਜਪਨ ਪਏਗੀ, ਫਿਰ ਉਹ ਫੋਲੀਕਲ ਦਾ ਜਿਹੜਾ ਏਰੀਆ ਜਿੱਥੋਂ ਉੱਗ ਰਿਹਾ ਸੀ ਰੂਟ ਹੈ ਉਹ ਡੈੱਡ ਹੋ ਜਾਏਗੀ।
ਠੀਕ ਹੈ, ਠੀਕ ਹੈ, ਓਕੇ।
ਅਸੀਂ ਰਾਈਟ ਟਾਈਮ ਤੇ ਅਗਰ ਪੇਸ਼ੈਂਟ ਆ ਗਿਆ ਸਾਡੇ ਕੋਲ ਤੇ ਅਸੀਂ ਇਮੀਡੀਏਟਲੀ ਉਹਨੂੰ ਟੇਕ ਅਪ ਕਰਕੇ ਇਹ ਚੀਜ਼ਾਂ ਸ਼ੁਰੂ ਕਰ ਦਿੰਨੇ ਆ।
ਜੀ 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 ਜੀ
ਜਦੋਂ ਇਹ ਚੀਜ਼ ਸ਼ੁਰੂ ਕਰਨੇ ਆ, ਇਮੀਡੀਏਟਲੀ ਫੋਲੀਕਲ ਦੇ ਅੰਦਰ ਜਿਹੜਾ ਇਨਫੈਕਸ਼ਨ ਹੈ ਉਹ ਵੀ ਠੀਕ ਹੁੰਦਾ ਹੈ। ਇਹਦੇ 'ਚ ਅਸੀਂ ਉਹ ਜੜੀ ਬੂਟੀਆਂ ਪਾਈਆਂ ਜਿਹੜੀ ਇਨਫੈਕਸ਼ਨ ਨੂੰ ਵੀ ਖਤਮ ਕਰ ਦਿੰਦੀਆਂ।
ਜੀ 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 ਜੀ
ਤੁਸੀਂ ਦੇਖੋ ਇਹਦੇ 'ਚ ਜਿਹੜੀ ਅਸੀਂ ਚੀਜ਼ ਪਾਈ ਹੈ ਇਹ ਬ੍ਰਿੰਗਰਾਜ ਹੈ, ਤੀਹ ਜੜੀ ਬੂਟੀਆਂ ਚੋਂ।
ਠੀਕ ਹੈ ਜੀ,
ਹਰ ਫਾਰਮੂਲਾ ਜਿਹੜਾ ਤੁਸੀਂ ਦੇਖਦੇ ਹੋ ਨਾ ਉਹਦੇ 'ਚ ਭ੍ਰਿੰਗਰਾਜ ਹੁੰਦਾ, ਇਹਨੂੰ ਵਾਲਾਂ ਦਾ ਰਾਜਾ ਕਿਹਾ ਗਿਆ।
ਠੀਕ ਹੈ,
ਇਹ ਇਹਦੇ 'ਚ ਪੈਂਦਾ ਤੀਹ ਜੜੀ ਬੂਟੀਆਂ 'ਚ। ਵਿਟਾਮਿਨ ਸੀ ਵਾਸਤੇ ਆਂਵਲਾ ਪੈਂਦਾ, ਸੁੱਕਾ ਆਂਵਲਾ ਵੀ ਤੇ ਤਾਜ਼ਾ ਆਂਵਲਾ ਵੀ, ਦੋਵੇਂ ਹੀ ਚੀਜ਼ਾਂ ਇਹਦੇ 'ਚ ਪੈਂਦੀਆਂ।
ਠੀਕ,
ਮੁਲੱਠੀ ਇਹਦੇ 'ਚ ਪੈਂਦੀ ਹੈ, ਮੰਜਿਸ਼ਠਾ ਇਹਦੇ 'ਚ ਪੈਂਦੀ ਹੈ, ਨੀਲੀ ਜਿਹਨੂੰ ਆਪਾਂ ਇੰਡੀਗੋ ਕਹਿੰਦੇ ਆ, ਨੀਲੀ ਨੀਲੀ ਇਹਦੇ 'ਚ ਪੈਣੀ ਹੈ।
ਇੰਡੀਗੋ, ਹੂੰ ਹੂੰ
ਗੁੜਹਲ ਦੇ ਫੁੱਲ, ਇਹ ਗੁੜਹਲ ਦੇ ਫੁੱਲਾਂ ਨੂੰ ਆਪਾਂ ਸੁਕਾ ਲਿਆ ਤੋੜ ਕੇ, ਇਹ ਦੇਖੋ ਗੁੜਹਲ ਦੇ ਫੁੱਲ ਇਹਦੇ 'ਚ ਪੈਂਦੇ ਆ।
ਠੀਕ ਹੈ ਜੀ, ਹੂੰ ਹੂੰ
ਕੜੀ ਪੱਤਾ ਇਹਦੇ 'ਚ ਪੈਣਾ,
ਠੀਕ ਹੈ,
ਜਿਹੜੀ ਮੇਨ ਚੀਜ਼ ਹੈ ਕਲੌਂਜੀ ਲਓ, ਕਲੌਂਜੀ ਇਹਦੇ ਚ ਪੈਣੀ ਹੈ।
ਅੱਛਾ, ਮਤਲਬ ਵਾਲ ਇਸ ਤਰ੍ਹਾਂ ਦੇ ਕਲੌਂਜੀ ਵਰਗੇ ਕਾਲੇ ਹੋ ਜਾਣੇ ਜੀ।
ਮੈਂ ਕਹਿੰਦਾ ਕੀ ਬਾਤ ਹੈ, ਤੁਸੀਂ ਤਾਂ ਕਹੋਗੇ ਵਾਹ। ਰਤਨ ਜੋਤ ਸਭ ਨੂੰ ਪਤਾ, ਜਦੋਂ ਇਹ ਦੇਖਣਗੇ ਨਾ ਉਹ ਜਦੋਂ ਹੀ ਕਹਿ ਦੇਣਗੇ ਹਾਂ ਇਹ ਰਤਨ ਜੋਤ ਹੈ।
ਠੀਕ ਹੈ,
ਰਤਨ ਜੋਤ ਇਹਦੇ ਚ ਪਾ ਦੇਣੀ ਹੈ ਆਪਾਂ। ਐਸੀ ਕੋਈ ਚੀਜ਼ ਅਸੀਂ ਨਹੀਂ ਛੱਡਣੀ ਜਿਹੜੀ ਵਾਲਾਂ ਦੇ ਉੱਤੇ ਕੰਮ ਨਾ ਕਰਦੀ ਹੋਵੇ। ਬਹੁਤ ਵੀਡੀਓ ਦੇਖਦੇ ਹੋ ਤੁਸੀਂ ਜਿਹਦੇ ਚ ਕਹਿੰਦੇ ਜੀ ਐਲੋਵੀਰਾ ਬਹੁਤ ਵਧੀਆ ਹੁੰਦਾ ਹੈ, ਬੁੱਕਸ ਵਿੱਚ ਲਿਖਿਆ ਹੋਇਆ ਗ੍ਰਿਤ ਕੁਮਾਰੀ, ਇਹ ਅਸੀਂ ਪਾ ਰਹੇ ਹਾਂ ਤਾਜ਼ਾ। ਇਹਦੇ ਵੀ ਪਾਣ ਦੀ ਇੱਕ ਸਟੇਜ ਹੈ, ਕਿਹੜੀ ਸਟੇਜ ਤੇ ਗ੍ਰਿਤ ਕੁਮਾਰੀ ਪਾਣਾ ਹੈ।
ਠੀਕ ਹੈ,
ਜਿਵੇਂ ਤੁਸੀਂ ਦੁੱਧ ਹੈ, ਦੁੱਧ ਦੀ ਉਮਰ ਇੱਕ ਦਿਨ ਹੁੰਦੀ ਹੈ, ਜਦੋਂ ਉਹਨੂੰ ਖੱਟਾ ਲਾ ਦਿਓ ਦਹੀਂ ਬਣ ਗਈ, ਉਮਰ ਤਿੰਨ ਚਾਰ ਦਿਨ ਹੋ ਗਈ।
ਠੀਕ ਹੈ,
ਉਹਦੀ ਲੱਸੀ ਬਣਾ ਲਓ, ਉਮਰ ਹਫਤਾ ਹੋ ਗਈ। ਮੱਖਣ ਕੱਢ ਲਓ, ਉਮਰ ਪੰਦਰਾਂ ਦਿਨ ਹੋ ਗਈ। ਘਿਓ ਬਣਾ ਲਓ, ਉਮਰ ਸਾਲ ਹੋ ਗਈ। ਐਵੇਂ ਹੀ ਜਦੋਂ ਇਹ ਸਾਰੀ ਚੀਜ਼ਾਂ ਮਿਕਸ ਹੋ ਕੇ ਬਣਨਗੀਆਂ, ਤੁਹਾਡੇ ਵਾਲਾਂ ਦੇ ਉੱਤੇ ਕੰਮ ਕਰਨਗੀਆਂ, ਕਾਰਗਰ ਹੋਣਗੀਆਂ ਤੇ ਤੁਸੀਂ ਕਹੋਗੇ ਕਿਆ ਬਾਤ ਹੈ।
ਠੀਕ ਹੈ। ਤੁਹਾਡਾ ਤਾਂ ਹਰ ਨੁਸਖੇ ਡਾਕਟਰ ਸਾਹਿਬ ਕਿਆ ਬਾਤ ਵਾਲੀ ਗੱਲ ਹੋ ਜਾਂਦੀ ਹੈ। ਪਰ ਇੱਥੇ ਸਵਾਲ ਇਹ ਹੈ ਜੀ, ਜਿਹੜੇ ਲੋਕ ਕਹਿੰਦੇ ਨੇ ਜੀ ਵੀ ਅਗਰ ਸੌ ਵਾਲ ਝੜਦਾ ਹੋਵੇ ਤੇ ਉਹਨੂੰ ਅਸੀਂ ਸੌ ਵਾਲ ਝੜਦੇ ਨਹੀਂ ਮੰਨਦੇ, ਕਿੰਨੇ ਕੁ ਵਾਲ ਜਿਹੜੇ ਝੜਦੇ ਹੋਣ ਉਹਨੂੰ ਬਹੁਤੀ ਜ਼ਿਆਦਾ ਟੈਨਸ਼ਨ ਨਹੀਂ ਲੈਣੀ ਚਾਹੀਦੀ?
ਦੇਖੋ ਵਾਲਾਂ ਵਿੱਚ ਰੂਟੀਨ, ਤੁਸੀਂ ਅਗਰ ਕੋਈ ਵੀ ਚੀਜ਼ ਸਿਰ ਦੇ ਉੱਤੇ ਅਪਲਾਈ ਕਰ ਰਹੇ ਹੋ, ਆਯੁਰਵੈਦਿਕ ਸ਼ੈਂਪੂ ਅਪਲਾਈ ਕਰ ਰਹੇ ਹੋ, ਕੰਡੀਸ਼ਨਰ ਅਪਲਾਈ ਕਰ ਰਹੇ ਹੋ, conditioner shampoo ਵੀ ਆਉਂਦੇ ਆ ਆਯੁਰਵੈਦਿਕ।
Ayurvedic conditioner shampoo,
ਮੈਂ ਇੱਕ ਵਾਰੀ ਪਹਿਲੇ ਤੁਹਾਨੂੰ ਸ਼ੈਂਪੂ ਬਣਾ ਕੇ ਵੀ ਦਿਖਾਇਆ ਸੀ, ਆਂਵਲਾ, ਰੀਠਾ, ਸ਼ਿਕਾਕਾਈ ਦੇ ਨਾਲ ਬਣਾਇਆ ਸੀ ਆਪਾਂ।
ਠੀਕ ਹੈ,
ਉਹ ਅਸੀਂ ਜਿਹੜੇ ਪੇਸ਼ੈਂਟ ਸਾਨੂੰ ਮੰਗ ਰਹੇ ਆ ਉਹਨਾਂ ਨੂੰ ਭੇਜ ਵੀ ਰਹੇ ਹਾਂ।
ਆਯੁਰਵੈਦਿਕ ਸ਼ੈਂਪੂ,
ਆਯੁਰਵੈਦਿਕ ਸ਼ੈਂਪੂ ਹੈ ਸਾਡੇ ਕੋਲ, ਅਠਾਰਾਂ ਤੋਂ ਵੱਧ ਜੜੀ ਬੂਟੀਆਂ ਦੇ ਨਾਲ ਉਹ ਸ਼ੈਂਪੂ ਬਣਾਇਆ, ਉਹ ਕੰਡੀਸ਼ਨਰ ਬਣਾਇਆ। ਅਗਰ ਪੰਜ ਸੱਤ ਦਸ ਵਾਲ ਵੀਹ ਵਾਲ ਤੁਹਾਡੇ ਕੰਘੀ 'ਚ ਆ ਰਹੇ ਹੈ ਜਾਂ ਪਾਣੀ ਦੇ ਨਾਲ ਨਿਕਲ ਰਹੇ ਹੈ ਤੇ ਉਹਨੂੰ ਝੜਨਾ ਨਹੀਂ ਕਹਿੰਦੇ, ਇੰਨੇ ਕੁ ਰੋਜ਼ ਉਗਦੇ ਹੈ। ਬੁੱਕਸ ਕਹਿੰਦੀਆਂ ਵੀ ਸੌ ਦੇ ਨੇੜੇ ਤੇੜੇ ਵਾਲ ਅਗਰ ਡਿੱਗਦੇ ਹੈ ਤੇ ਆਉਂਦੇ ਹੈ, ਉਹਨੂੰ ਝੜਨਾ ਨਹੀਂ ਕਹਿੰਦੇ।
ਠੀਕ ਹੈ,
ਜੇ ਤੁਸੀਂ ਹੱਥ ਮਾਰਦੇ ਹੋ ਤੇ ਗੁੱਛੇ ਦੇ ਗੁੱਛੇ ਤੁਹਾਡੇ ਹੱਥ 'ਚ ਆ ਰਹੇ ਹੈ, ਕੰਘੀ ਕਰਦੇ ਹੋ ਤੇ ਉਸ ਤੋਂ ਬਾਅਦ ਇੱਕ ਗੋਲਾ ਜਿਹਾ ਬਣਾ ਕੇ ਸੁੱਟਣਾ ਪੈਂਦਾ ਭੈਣਾਂ ਨੂੰ, ਸਾਡੀ ਮਾਤਾਵਾਂ ਨੂੰ, ਉਹਨੂੰ ਅਸੀਂ ਵਾਲ ਝੜਨਾ ਕਹਿੰਦੇ ਹਾਂ। ਹੌਲੀ ਹੌਲੀ ਉਹ ਵਾਲਾਂ ਦੀ ਸਟਰੈਂਥ ਘਟਦੀ ਜਾਂਦੀ ਹੈ, ਚੋਟੀ ਪਤਲੀ ਹੁੰਦੀ ਜਾਂਦੀ ਹੈ, ਛੋਟੀ ਹੁੰਦੀ ਜਾਂਦੀ ਹੈ, ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਇਹ ਹੋ ਕਿਉਂ ਰਿਹਾ।
ਜੀ ਜੀ।
ਪਰ ਉਹਦੇ ਵਾਸਤੇ ਹੀ ਆਪਾਂ ਹੁਣ ਇਹ ਕਾਰਵਾਈ ਕਰ ਰਹੇ ਹਾਂ।
ਅੱਛਾ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਸਾਡੀਆਂ ਭੈਣਾਂ ਨੂੰ ਪ੍ਰੈਗਨੈਂਸੀ ਦੇ ਦੌਰਾਨ ਜਾਂ ਪ੍ਰੈਗਨੈਂਸੀ ਤੋਂ ਪੋਸਟ ਪ੍ਰੈਗਨੈਂਸੀ ਵਾਲ ਇੰਨੇ ਜ਼ਿਆਦਾ ਝੜਦੇ ਨੇ ਕਿ ਸਾਰੇ ਘਰ ਦੇ ਵਿੱਚ ਵਾਲ ਹੀ ਵਾਲ, ਜਿੱਥੇ ਰਸੋਈ 'ਚ ਦੇਖੇ, ਲੌਬੀ 'ਚ ਦੇਖੇ, ਬੈੱਡਰੂਮ 'ਚ ਦੇਖੇ, ਵਿਹੜੇ 'ਚ ਦੇਖੇ, ਸਾਰੇ ਕਿਤੇ ਵਾਲ ਹੀ ਵਾਲ ਨੇ। ਉਹਨਾਂ ਦਾ ਹੱਲ ਇਸ ਤੇਲ 'ਚ ਹੋਏਗਾ?
ਦੇਖੋ ਜਿਹੜਾ ਉਹ ਵਾਲ ਝੜਨਾ ਹੈ ਆਫਟਰ ਦੀ ਪ੍ਰੈਗਨੈਂਸੀ, ਉਹ ਵਾਲ ਝੜਦੇ ਹੈ ਹਾਰਮੋਨ ਦੀ ਵਜ੍ਹਾ ਨਾਲ, ਕਿਉਂਕਿ ਬੋਡੀ ਦੇ ਹਾਰਮੋਨਸ ਚੇਂਜ ਹੁੰਦੇ ਆ, ਮਾਂ ਨੇ ਦੁੱਧ ਵੀ ਪਿਆਣਾ ਹੈ, ਸਾਰਾ ਕੰਮ ਕਰਨਾ ਹੈ।
ਹਾਂਜੀ, ਠੀਕ ਹੈ,
ਵਾਲ ਜਿਹੜਾ ਆਯੁਰਵੇਦ ਵਿੱਚ ਲਿਖਿਆ ਹੈ ਉਹ ਅਸਥੀ ਧਾਤੂ ਦਾ ਮਲ ਹੈ। ਜਿਵੇਂ ਆਪਾਂ ਰੋਟੀ ਖਾਂਦੇ ਹਾਂ, ਸਾਡਾ ਮਲ ਕੀ ਹੈ, ਲੈਟਰਿੰਗ ਆਉਂਦੀ ਹੈ ਨਾ, ਉਹ ਮਲ ਹੈ।
ਠੀਕ ਹੈ,
ਜਿਹੜੀ ਹੱਡੀ ਦਾ ਜਦੋਂ ਪ੍ਰੋਸੈਸ ਹੁੰਦਾ ਉਹਦਾ ਮਲ ਵਾਲ ਹੈ ਤੇ ਨਖੂਨ ਹੈ। ਜਦੋਂ ਬੋਡੀ ਦੇ ਹਾਰਮੋਨਸ ਚੇਂਜ ਹੁੰਦੇ ਆ ਉੱਥੇ ਪ੍ਰੋਸੈਸ ਚੇਂਜ ਹੋ ਜਾਂਦਾ, ਜਿਹਦੇ ਕਰਕੇ ਉਹ ਵਾਲਾਂ ਦਾ ਫੋਲੀਕਲ ਕਮਜ਼ੋਰ ਹੋ ਜਾਂਦਾ, ਉਹ ਝੜ ਜਾਂਦੇ ਆ।
ਠੀਕ ਹੈ,
ਇੱਕ ਟਾਈਮ ਤੋਂ ਬਾਅਦ ਜਦੋਂ ਮਾਂ ਦੁੱਧ ਪਿਆਣਾ ਬੰਦ ਕਰ ਦਿੰਦੀ ਹੈ ਬੱਚੇ ਨੂੰ, ਉਸ ਤੋਂ ਬਾਅਦ ਜਿਵੇਂ ਤੁਸੀਂ ਇਹ ਤੇਲ ਲਗਾਉਂਦੇ ਹੋ, ਰੈਗੂਲਰ ਲਗਾ ਰਹੇ ਹੋ, ਤੁਹਾਨੂੰ ਰਿਜ਼ਲਟ ਦਿਖਣਾ ਸ਼ੁਰੂ ਹੋ ਜਾਂਦਾ, ਕਿਉਂਕਿ ਫੋਲੀਕਲ ਤੁਹਾਡਾ ਡੈੱਡ ਨਹੀਂ ਹੁੰਦਾ ਤਾਂ ਤੱਕ।
ਠੀਕ ਹੈ,
ਅਗਰ ਕੋਈ ਪ੍ਰੈਗਨੈਂਟ ਲੇਡੀ ਹੈ ਜਾਂ ਜਿਹਦੇ ਵਾਲ ਝੜਨ ਲੱਗ ਗਏ ਦੁੱਧ ਪਿਆਉਂਦੇ ਹੋਏ, ਉਹ ਇਹਨੂੰ ਤੇਲ ਨੂੰ ਲਾਣਾ ਸ਼ੁਰੂ ਕਰੇ, ਰਿਜ਼ਲਟ ਉਹਨੂੰ ਮਿਲੇਗਾ, ਪਰ ਥੋੜਾ ਜਿਹਾ ਸਲੋ ਮਿਲੇਗਾ, ਉਹਦੇ ਵਾਸਤੇ ਬਹੁਤ ਹੀ ਕਾਰਗਰ ਰਹੇਗਾ।
ਤੇ ਜਿਨ੍ਹਾਂ ਦੇ ਗੰਜ ਪੈਣਾ ਹੁਣੇ ਤਾਜ਼ਾ ਤਾਜ਼ਾ ਸ਼ੁਰੂ ਹੋਇਆ ਜੀ?
ਬਹੁਤ ਵਧੀਆ ਜੀ ਉਹਨਾਂ ਵਾਸਤੇ ਤੇ ਮੈਂ ਕਹਿੰਦਾ ਜੀ ਉਹਦੇ ਕੁਝ ਨਹੀਂ ਹੋਰ ਕਰਾਉਣ ਦੀ ਲੋੜ, ਚੱਕਰ 'ਚ ਪੈਣਾ ਨਹੀਂ, ਤੇਲ ਲਾਣਾ ਹੈ, ਹਫਤੇ 'ਚ ਦੋ ਵਾਰੀ ਤੇਲ ਲਾਣਾ ਹੈ, ਰਾਤ ਨੂੰ ਤੇਲ ਲਾ ਲਓ, ਸਵੇਰੇ ਸਿਰ ਧੋ ਲਓ।
ਠੀਕ ਹੈ।
ਭੈਣਾਂ ਤੇ ਸਾਡੀ ਮਾਤਾਵਾਂ, ਜਿਹੜੇ ਸਾਡੇ ਭਰਾ ਹੈ ਉਹ ਰੋਜ਼ ਹੀ ਸਿਰ ਧੋ ਲੈਂਦੇ ਆ, ਉਹ ਰੋਜ਼ ਹੀ ਰਾਤ ਨੂੰ ਤੇਲ ਲਾਓ, ਸਵੇਰੇ ਨੂੰ ਧੋ ਲਓ, ਤੇ ਕਿਆ ਖੁਸ਼ਬੂ ਬਣੇਗੀ ਇਸ ਦੀ, ਕਿਆ ਬਾਤ ਹੈ। ਜੜੀ ਬੂਟੀਆਂ ਨਾ, ਪਿਓਰ ਜੜੀ ਬੂਟੀਆਂ ਜੀ।
ਰਾਤੋਂ ਮਤਲਬ ਰਾਤੋਂ ਰਾਤ ਵਾਲ ਵਧਣਗੇ?
ਦੇਖੋ, ਰਾਤੋਂ ਰਾਤ ਵਾਲ ਵਧਣ ਦਾ ਮਤਲਬ ਹੁੰਦਾ ਹੈ ਕਿ ਮੇਰੇ ਕੋਲ ਫੋਨ ਆਇਆ ਕਿਸੇ ਦਾ ਐਵੇਂ ਹੀ ਰਾਤੋਂ ਰਾਤ ਦਾ, ਕਹਿੰਦਾ ਜੀ ਤੁਸੀਂ ਕਹਿ ਰਹੇ ਸੀ ਰਾਤੋਂ ਰਾਤ ਮੇਰਾ ਤੇ ਗੰਜਪਨ।
ਠੀਕ ਹੈ,
ਰਾਤੋਂ ਰਾਤ ਦਾ ਮਤਲਬ ਹੁੰਦਾ ਹੈ ਵਾਲ ਹਮੇਸ਼ਾ ਰਾਤ ਨੂੰ ਇੰਕਰੀਜ਼ ਹੁੰਦਾ ਹੈ, ਬੋਡੀ ਰੈਸਟ ਤੇ ਹੁੰਦੀ ਹੈ ਤੇ ਵਾਲਾਂ ਦਾ ਸਾਈਜ਼ ਇੰਕਰੀਜ਼ ਹੁੰਦਾ ਹੈ।
ਠੀਕ ਹੈ,
ਜਦੋਂ ਤੁਸੀਂ ਇਹ ਤੇਲ ਲਗਾਓਗੇ ਤੁਹਾਨੂੰ ਤੀਜੀ ਚੌਥੀ ਵਾਰੀ ਤੋਂ ਹੀ ਇਹ ਪਤਾ ਲੱਗ ਜਾਏਗਾ ਤੇਲ ਲਗਾਉਣ ਤੋਂ ਬਾਅਦ ਵੀ ਵਾਲ ਝੜਨਾ ਘਟ ਗਿਆ।
ਓਕੇ।
ਰਿਜ਼ਲਟ ਆਉਣ ਵਾਸਤੇ ਦੋ ਤੋਂ ਤਿੰਨ ਮਹੀਨੇ ਲੱਗਦੇ ਆ। ਤਿੰਨ ਇੱਕ ਬੋਤਲਾਂ, ਤਿੰਨ ਬੋਤਲ ਅਗਰ ਆਪਾਂ ਇੰਦੀ ਲਗਾਉਂਦੇ ਆ ਤੇ ਸਾਨੂੰ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਂਦਾ ਬੜਾ ਚੰਗਾ। ਪਹਿਲੀ ਬੋਤਲ ਇਹ ਦੱਸ ਦਿੰਦੀ ਹੈ ਕਿ ਹਾਂ ਮੇਰੇ ਵਾਲ ਝੜਨੇ ਬੰਦ ਹੋ ਗਏ ਹੈ ਜੀ।
ਨਹੀਂ, ਬਹੁਤ ਲੋਕ ਨੇ ਜੀ ਵਾਲਾਂ ਨਾਲ ਟਰੱਕ ਖਿੱਚੀ ਜਾਂਦੇ ਨੇ।
ਦੇਖੋ, ਉਹ ਤੇ ਚਲੋ ਹਰ ਤਰ੍ਹਾਂ ਦੇ ਲੋਕ ਹੈ ਜੀ, ਉਹਨਾਂ ਵਾਸਤੇ ਤੇ ਅਸੀਂ ਕੀ ਕਹਿ ਸਕਦੇ ਹਾਂ। ਸਾਡੇ ਵਾਲ ਮਜ਼ਬੂਤੀ ਹੁੰਦੀ ਹੈ, ਬਿਲਕੁਲ ਹੁੰਦੀ ਹੈ, ਬਿਲਕੁਲ ਹੁੰਦੀ ਹੈ ਜੀ ਮਜ਼ਬੂਤੀ।
ਨਹੀਂ, ਇੰਨੀ ਮਤਲਬ ਮਜ਼ਬੂਤੀ ਦੀ ਮਜ਼ਬੂਤੀ ਦੀ ਗੱਲ ਆਪਾਂ ਕਰੀਏ, ਇੰਨੀ ਮਜ਼ਬੂਤੀ ਹੋ ਸਕਦੀ ਹੈ?
ਹਰ ਚੀਜ਼ ਸਾਡੇ ਮਜ਼ਬੂਤੀ ਹੈ, ਰੱਬ ਨੇ ਬੜੀ ਸੋਚ ਕੇ ਚੀਜ਼ ਬਣਾਈ ਹੈ। ਕਿਲੋਮੀਟਰ ਕਿਲੋਮੀਟਰ ਲੰਬੀਆਂ ਤੇ ਸਾਡੀਆਂ ਨਾੜਾਂ ਨੇ ਅੰਦਰ, ਐਸੀ ਸੈਟਿੰਗ ਕੀਤੀ ਹੈ ਰੱਬ ਨੇ, ਧਰਤੀ ਦੇ ਤਿੰਨ ਚੱਕਰ ਮਾਰ ਦੇਣ ਇੰਨੀ ਨਾੜਾਂ ਹੈ ਸਾਡੇ ਸਰੀਰ ਵਿੱਚ। ਤੇ ਰੱਬ ਦੀ ਪ੍ਰਕਿਰਤੀ ਦੀ ਬਣਾਈ ਹੋਈ ਚੀਜ਼ ਹੈ, ਬਹੁਤ ਮਜ਼ਬੂਤ ਚੀਜ਼ ਹੈ। ਇਹ ਸਾਡਾ ਸਿਸਟਮ ਅਸੀਂ ਖਰਾਬ ਕਰ ਰਹੇ ਹਾਂ, ਇਸ ਕਰਕੇ ਇਹ ਝੜਦੇ ਹਾਂ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਸਵਾਲ ਇਹ ਸਾਡੇ ਗੰਜੇ ਭਰਾਵਾਂ ਵੱਲੋਂ ਹੈ, ਜਿਹੜੇ ਮਤਲਬ ਉਹ ਕਹਿੰਦੇ ਵੀ ਅਸੀਂ ਵਾਲ ਟਰਾਂਸਫਰ ਕਰਾਏ ਸੀ, ਮਤਲਬ ਉਹ ਲਗਵਾਏ ਸੀ, ਜਿਹੜੇ ਖੇਤੀ ਕਰਵਾਈ ਸੀ ਆਪਣੇ ਸਿਰ ਦੇ ਵਿੱਚ, ਤੇ ਉਸ ਤੋਂ ਬਾਅਦ ਸਾਡੀ ਐਲਰਜੀ ਨਾਲ ਸਾਡਾ ਪਹਿਲਾਂ ਸਿਰ ਖਰਾਬ ਹੋਇਆ, ਫਿਰ ਦਿਮਾਗ ਖਰਾਬ ਹੋ ਗਿਆ।
ਚਲੋ ਦੇਖੋ, ਕੋਈ ਵੀ ਐਸੀ ਚੀਜ਼ ਹੈ ਜਿਹੜਾ ਤੁਸੀਂ ਆਰਟੀਫੀਸ਼ੀਅਲੀ ਇੰਪਲਾਂਟ ਕਰਾ ਰਹੇ ਹੋ, ਚਾਹੇ ਉਹ ਤੁਹਾਡੇ ਹੀ ਵਾਲ ਹੈ, ਉਹ ਇੱਕ ਵਾਰੀ ਬਾਹਰ ਆਏ, ਵਾਸ਼ ਹੋਏ, ਫਿਰ ਉਹ ਇੰਪਲਾਂਟ ਹੋ ਰਿਹਾ, ਬੋਡੀ ਉਹਦੇ ਅਗੇਂਸਟ ਰਿਐਕਸ਼ਨ ਤੇ ਕਰਦੀ ਹੈ।
ਹੂੰ ਹੂੰ ਠੀਕ ਹੈ,
ਤੁਸੀਂ ਦੇਖੋਗੇ ਜਿਨ੍ਹਾਂ ਨੇ ਟਰਾਂਸਪਲਾਂਟ ਕਰਾਇਆ, ਕੁਝ ਦਿਨ ਤੱਕ ਤੇ ਸੋਜਾ ਹੀ ਰਹਿੰਦਾ ਸਿਰ ਦੇ ਉੱਤੇ, ਸਵੈਲਿੰਗ ਰਹਿੰਦੀ ਹੈ, ਫਿਰ ਉਹ ਹੌਲੀ ਹੌਲੀ ਘਟਦੀ ਹੈ, ਫਿਰ ਉਹ ਬੋਡੀ ਉਸ ਟਾਈਮ ਅਸੈਪਟ ਕਰੇਗੀ ਨਹੀਂ ਕਰੇਗੀ, ਉਹ ਬੋਡੀ ਦਾ ਕਨਸੈਪਟ ਹੈ।
ਹਾਂਜੀ, ਠੀਕ ਹੈ,
ਠੀਕ ਹੈ, ਉਹਦਾ ਆਪਣਾ ਇੱਕ ਬੈਨੀਫਿਟ ਹੈ, ਉਹਦਾ ਆਪਣਾ ਇੱਕ ਲੋਸ ਵੀ ਹੈ, ਪਰ ਜਦੋਂ ਆਪਣੇ ਕੋਲ ਨੈਚੁਰਲ ਚੀਜ਼ਾਂ ਮੌਜੂਦ ਹੈਗੀਆਂ, ਤੁਸੀਂ ਬਣਾਣੀ ਸਹੀ ਚੀਜ਼ ਹੈ। ਕੱਲਾ ਇਹ ਨਹੀਂ ਬਈ ਤਿਲ ਦੇ ਤੇਲ 'ਚ ਬ੍ਰਹਮੀ ਪਾਈ ਤੇ ਕੜੀ ਪੱਤਾ ਪਾਇਆ ਤੇ ਗੁੜਲ ਦਾ ਫੁੱਲ ਪਾਇਆ, ਤਿੰਨ ਚੀਜ਼ਾਂ ਪਾਈਆਂ, ਉਬਾਲਿਆ, ਬੋਲਿਆ ਜੀ ਇਹ ਸੜ ਗਿਆ, ਬਣ ਗਿਆ ਤੇਲ। ਨਾ, ਐਵੇਂ ਨਹੀਂ ਤੇਲ ਬਣਦਾ। ਪ੍ਰੋਪਰ ਜੋ ਆਥੈਂਟਿਕ ਕਿਤਾਬਾਂ 'ਚ ਲਿਖਿਆ ਹੋਇਆ, ayurveda ਦੀ ਬੁੱਕਸ 'ਚ ਜੋ ਲਿਖਿਆ, ਉਸ ਤਰੀਕੇ ਨਾਲ ਅਗਰ ਤੁਸੀਂ ਚੀਜ਼ ਬਣਾ ਲੋਗੇ, ਉਸ ਤਰੀਕੇ ਨਾਲ ਬਣੀ ਹੋਈ ਚੀਜ਼ ਨੂੰ ਅਪਲਾਈ ਕਰ ਲੋਗੇ ਤੇ ਰਿਲੀਜੀਅਸਲੀ ਜਿਹਨੂੰ ਅਸੀਂ ਕਹਿੰਦੇ ਨਾ ਧਰਮ ਮੰਨ ਕੇ ਅਪਲਾਈ ਕਰ ਲੋਗੇ, ਰਿਜ਼ਲਟ ਆਏਗਾ ਹੀ ਆਏਗਾ, ਕਿਤੇ ਵੀ ਜਾਣ ਦੀ ਲੋੜ ਨਹੀਂ।
ਹੂੰ ਠੀਕ ਹੈ। ਅੱਛਾ ਜੀ ਜੀ। ਅੱਛਾ ਡਾਕਟਰ ਸਾਹਿਬ, ਇਹ ਸਰਕਾਰ ਤੋਂ ਪਾਸ ਹੈ ਸਾਰਾ ਤੁਹਾਡਾ ਨੁਸਖਾ ਫਾਰਮੂਲਾ?
ਇਹ ਨੁਸਖਾ ਪਾਸ ਹੈ ਜੀ, ਬੁੱਕਸ ਵਿੱਚ ਲਿਖਿਆ ਹੋਇਆ ਹੈ ਤੇ ਮੈਂਸ਼ਨ ਹੋ ਕੇ ਹੀ ਜਾਂਦਾ ਹੈ ਜੀ।
ਠੀਕ ਹੈ, ਠੀਕ ਹੈ ਜੀ ਜੀ ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਸਵਾਲ ਇੱਥੇ ਇਹ ਹੈ ਕਿ ਜਦੋਂ ਵਾਲਾਂ ਦੀ ਅਸੀਂ ਗੱਲ ਕਰਦੇ ਹਾਂ, ਬਹੁਤ ਸਾਰੇ ਲੋਕ ਜਿਹੜੇ ਤੁਹਾਡੇ ਕੋਲ ਕਈ ਵਾਰ ਬੈਠੇ ਹੁੰਦੇ ਨੇ, ਤੁਸੀਂ ਉਹਨਾਂ ਨੂੰ ਵਾਲਾਂ ਨੂੰ ਦੇਖ ਕੇ ਤੁਸੀਂ ਉਹਨਾਂ ਦੀ ਬਿਮਾਰੀ ਫੜ ਲੈਂਦੇ ਹੋ, ਉਹ ਕੀ ਚੀਜ਼ ਹੁੰਦੀ ਹੈ ਜੀ? ਸਾਨੂੰ ਕਿਵੇਂ ਪਤਾ ਲੱਗੇ ਵੀ ਜਿਹੜੇ ਵਾਲ ਹੈਗੇ ਨੇ ਸਾਡੀ ਅੰਦਰਲੀ ਬਿਮਾਰੀ ਇੰਡੀਕੇਟ ਕਰ ਸਕਦੇ ਨੇ? ਉਹ ਕੀ ਤੁਹਾਡਾ ਤਜਰਬਾ ਹੈ?
ਦੇਖੋ, ayurveda ਦਾ ਸਿਧਾਂਤ ਹੈ ਵਾਤ ਪਿੱਤ ਕਫ, ਬੇਸ ਹੈ ayurveda ਦੇ।
ਜੀ ਜੀ ਜੀ
ਇਹ ਤਿੰਨਾਂ ਦੇ ਹਿਸਾਬ ਨਾਲ ਉਹਨਾਂ ਦੇ ਵਾਲ ਵੀ ਅਲੱਗ-ਅਲੱਗ ਹੁੰਦੇ ਆ।
ਠੀਕ ਹੈ,
ਵਾਯੂ ਦਾ ਗੁਣ ਹੈ ਜਿਵੇਂ ਰੁਕਸ਼, ਰੁਕਸ਼ ਕਹਿੰਦੇ ਹਾਂ ਅਸੀਂ ਡਰਾਈਨੈਸ, ਐਵੇਂ ਹੀ ਜਿਨ੍ਹਾਂ ਦੇ ਵਾਲ ਡਰਾਈ ਹੁੰਦੇ ਆ, ਫਰਜਾਈਲ ਹੁੰਦੇ ਆ, ਸਾਨੂੰ ਪਤਾ ਲੱਗ ਜਾਂਦਾ ਇਹਨਾਂ ਨੂੰ ਕੀ ਦਿੱਕਤਾਂ ਹੋ ਸਕਦੀਆਂ।
ਠੀਕ ਹੈ, ਠੀਕ ਹੈ,
ਜਿਨ੍ਹਾਂ ਦੇ ਵਾਲ ਘਣੇ ਹੁੰਦੇ ਆ, ਉਹ ਸਾਨੂੰ ਪਤਾ ਲੱਗ ਜਾਂਦਾ ਇਹਨਾਂ ਨੂੰ ਕੀ ਦਿੱਕਤ ਹੋ ਸਕਦੀ ਹੈ।
ਠੀਕ ਹੈ।
ਇਹ ਚੀਜ਼ਾਂ ਨੂੰ ਜਿਨ੍ਹਾਂ ਦੇ ਵਾਲ ਉਮਰ ਤੋਂ ਪਹਿਲੇ ਸਫੇਦ ਹੋ ਗਏ, ਮਤਲਬ ਉਹਦੇ 'ਚ ਪਿੱਤ ਦੀ ਪ੍ਰਕਿਰਤੀ ਜ਼ਿਆਦਾ ਹੈ, ਇਹਨਾਂ ਨੂੰ ਕੀ ਦਿੱਕਤ ਹੋ ਸਕਦੀ ਹੈ। ayurveda 'ਚ ਇਹ ਸਾਰੀ ਚੀਜ਼ਾਂ ਮੈਂਸ਼ਨ ਹੈਗੀਆਂ, ਸਿਰਫ ਉਹ ਕਿਤਾਬ ਨੂੰ ਚੰਗੀ ਤਰ੍ਹਾਂ ਪੜ੍ਹਨ ਦੀ, ਸਮਝਣ ਦੀ ਤੇ ਅਪਲਾਈ ਕਰਨ ਦੀ ਲੋੜ ਹੈ।
ਅੱਛਾ ਡਾਕਟਰ ਸਾਹਿਬ, ਤੁਸੀਂ ਬਹੁਤ ਸਾਰੇ ਲੋਕਾਂ ਨੂੰ ਮਨਾ ਕਰਦੇ ਹੋ ਕਿ ਜਿਹੜਾ ਸ਼ਖਸ ਸਾਡੇ ਵਾਲਾ ਤੇਲ ਅਪਲਾਈ ਕਰਦਾ ਆਪਣੇ ਸਿਰ ਦੇ ਉੱਤੇ ਤੇ ਉਹ ਬਾਹਰੀ ਜਾਂ ਬਾਜ਼ਾਰੀ ਸ਼ੈਂਪੂ, ਕੈਮੀਕਲ ਭਰਪੂਰ ਸ਼ੈਂਪੂ ਉਹ ਨਾ ਲਗਾਵੇ ਜ਼ਿਆਦਾ ਚੰਗੇ ਰਿਜ਼ਲਟ ਵਾਸਤੇ, ਉਹ ਕੀ ਕਾਰਨ ਹੈ ਜੀ?
ਦੇਖੋ, ਜਦੋਂ ਅਸੀਂ ਇੱਕ ਚੀਜ਼ ਆਥੈਂਟਿਕ ਲਗਾ ਰਹੇ ਹਾਂ, ਬਿਨਾਂ ਪੈਰਾਫਿਨ ਦੇ ਲਗਾ ਰਹੇ ਹਾਂ, ਬਿਨਾਂ ਕੈਮੀਕਲ ਦੇ ਲਗਾ ਰਹੇ ਹਾਂ, ਤੇ ਉਹਦੇ ਰਿਜ਼ਲਟਸ ਤੁਹਾਨੂੰ ਤਾਂ ਹੀ ਮਿਲਦੇ ਆ ਜਦੋਂ ਕੈਮੀਕਲ ਵਿੱਚ ਨਾ ਐਡ ਹੋਵੇ।
ਹਾਂਜੀ,
ਜਦੋਂ ਅਸੀਂ ਬਾਹਰੀ ਸ਼ੈਂਪੂ ਲਾ ਲੈਂਦੇ ਹਾਂ, ਬਾਹਰੀ ਕੰਡੀਸ਼ਨਰ ਲਗਾ ਲੈਂਦੇ ਹਾਂ, ਉਹ ਫਿਰ ਕੈਮੀਕਲ ਲੱਗਦਾ ਸਿਰ ਦੇ ਉੱਤੇ, ਉਹ ਕੈਮੀਕਲ ਹੀ ਰੂਟ ਨੂੰ ਖਰਾਬ ਕਰਦਾ ਹੈ।
ਠੀਕ ਹੈ, ਠੀਕ ਹੈ,
ਜਿਵੇਂ ਹੁਣ ਤੁਸੀਂ ਡਾਈ ਲਗਾ ਰਹੇ ਹੋ, ਕੀ ਸਕਿਨ ਦੇ ਥਰੂ ਸਾਡੇ ਆਕਸੀਜਨ ਨਹੀਂ ਜਾਂਦੀ?
ਹੂੰ, ਜਾਂਦੀ, ਬਿਲਕੁਲ ਜਾਂਦੀ, ਹੂੰ,
ਜਾਂਦੀ ਹੈ ਨਾ। ਜੇ ਤੁਸੀਂ ਡਾਈ ਲਾਓਗੇ ਸਕਿਨ ਦੇ ਉੱਤੇ, ਤੁਸੀਂ ਤੇਲ ਲਾਉਂਦੇ ਹੋ ਬਦਾਮ ਦਾ, ਉਹ ਬਦਾਮ ਦਾ ਤੇਲ ਕਿੱਥੇ ਜਾਂਦਾ?
ਠੀਕ ਹੈ
ਬੋਡੀ ਦੇ ਅੰਦਰ ਜਾਂਦਾ ਜਾਂਦਾ ਨਾ ਬੋਡੀ ਦੇ ਅੰਦਰ।
ਜੀ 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 ਜੀ,
ਐਵੇਂ ਹੀ ਜਦੋਂ ਤੁਸੀਂ ਡਾਈ ਲਾਉਂਦੇ ਹੋ ਸਿਰ ਦੇ ਉੱਤੇ, ਉਹ ਡਾਈ ਕਿੱਥੇ ਜਾਂਦੀ ਹੈ? ਉਹ ਸਿਰ ਵਿੱਚ ਜਾਂਦੀ ਹੈ, ਸਕਿਨ ਵਿੱਚ ਪੈਨੀਟ੍ਰੇਟ ਹੁੰਦੀ ਹੈ। ਇਸ ਕਰਕੇ ਅਸੀਂ ਮਨਾ ਕਰ ਦਿੰਦੇ ਹਾਂ ਕੋਈ ਵੀ ਕੈਮੀਕਲ ਦੀ ਚੀਜ਼ ਅਪਲਾਈ ਨਾ ਕਰੋ, ਉਹ ਤੁਹਾਡੇ ਸਕਿਨ ਦੇ ਥਰੂ ਤੁਹਾਡੀ ਬੋਡੀ 'ਚ ਜਾ ਰਹੀ ਹੈ, ਉਹ ਬੋਡੀ ਨੂੰ ਹਾਰਮ ਦੇ ਰਹੀ ਹੈ। ਜਦੋਂ ਸਾਡੇ ਕੋਲ ਆਯੁਰਵੈਦਿਕ ਚੀਜ਼ਾਂ ਮੌਜੂਦ ਹੈਗੀਆਂ, ਅਵੇਲੇਬਲ ਹੈਗੀਆਂ, ਤੇ ਕਿਉਂ ਨਾ ਅਸੀਂ ਉਹਨੂੰ ਫੋਲੋ ਕਰੀਏ ਰਾਦਰ then ਕਿ ਅਸੀਂ ਕੈਮੀਕਲ ਬੇਸਡ ਚੀਜ਼ਾਂ ਫੋਲੋ ਕਰ ਰਹੇ ਹਾਂ।
ਠੀਕ ਹੈ। ਤੇ ਜਿਨ੍ਹਾਂ ਦੇ ਸਿੱਕਰੀ ਆ, ਬਹੁਤ ਜ਼ਿਆਦਾ ਸਿੱਕਰੀ ਹੈ, ਡੈਂਡਰਫ ਹੈ, ਉਹ ਕਹਿੰਦੇ ਨੇ ਵੀ ਜਿਹੜੀ ਸਿੱਕਰੀ ਹੈਗੀ ਹੈ ਇਹ ਤੁਹਾਡੇ ਵਾਲਾਂ ਦੀ ਸਭ ਤੋਂ ਵੱਡੀ ਦੁਸ਼ਮਣ ਹੈ, ਉਹ ਕਿਵੇਂ ਜੀ?
ਦੇਖੋ, ਜਦੋਂ ਵਾਲਾਂ ਦੇ ਸਿਕਰੀ ਹੋ ਗਈ, ਵਾਲਾਂ ਦੀ ਰੂਟ ਦੇ ਉੱਤੇ ਇਨਫੈਕਸ਼ਨ ਹੋਣਾ ਸ਼ੁਰੂ ਹੋ ਜਾਏਗਾ। ਜਦੋਂ ਇਨਫੈਕਸ਼ਨ ਸ਼ੁਰੂ ਹੋਏਗਾ ਰੂਟ ਵਿੱਚ ਤੇ ਉਹ ਵਾਲ ਝੜਨਾ ਸ਼ੁਰੂ ਹੋ ਜਾਏਗਾ, ਵਾਲ ਪੱਟਣੇ ਸ਼ੁਰੂ ਹੋ ਜਾਣਗੇ ਥੱਲੋਂ।
ਠੀਕ ਹੈ।
ਉਹ ਸਿਕਰੀ ਕਾਰਨ ਬਣੇਗੀ ਕਿਉਂਕਿ ਉੱਥੇ ਆਕਸੀਜਨ ਨਹੀਂ ਜਾਏਗੀ, ਉੱਥੇ ਸਾਰਾ ਕੁਝ ਜਾਏਗਾ ਨਹੀਂ ਤੇ ਉਹ ਵਾਲਾਂ ਦੀ ਜੜ ਨੂੰ ਕਮਜ਼ੋਰ ਕਰਕੇ ਵਾਲ ਨੂੰ ਖਰਾਬ ਕਰ ਦੇਗੀ।
ਅੱਛਾ, ਤੇ ਡਾਕਟਰ ਸਾਹਿਬ, ਇਹ ਨੁਸਖਾ ਫਾਰਮੂਲਾ ਸਾਰਾ ਇਹ ਬਣਨਾ ਕਿਵੇਂ, ਸਾਨੂੰ ਇਹ ਦੱਸੋਗੇ? ਜਿਹੜੇ ਸਾਡੇ ਲੋਕ ਘਰ ਬੈਠੇ ਨੇ, ਜੇ ਜਿਹਨੇ ਕਿਸੇ ਨੇ ਘਰ ਬਣਾਉਣਾ ਹੋਵੇ ਤਾਂ ਘਰ ਬੈਠ ਕੇ ਵੀ ਉਹ ਬਣਾ ਸਕਦੇ ਨੇ?
ਦੇਖੋ, ਇਹਦੇ ਤੀਹ ਜੜੀ ਬੂਟੀਆਂ ਹੈਗੀਆਂ, ਕੁਛ ਇੱਕ ਜੜੀ ਬੂਟੀਆਂ ਦੇ ਮੈਂ ਨਾਮ ਦੱਸ ਦਿੰਦਾ ਤੁਹਾਨੂੰ ਜਲਦੀ ਜਲਦੀ।
ਠੀਕ ਹੈ, ਠੀਕ ਹੈ, ਠੀਕ ਹੈ,
ਬ੍ਰਿੰਗਰਾਜ ਹੈ, ਕੜੀ ਪੱਤਾ ਹੈ, ਐਲੋਵੀਰਾ ਹੈ ਇਹਦੇ 'ਚ, ਨੀਲੀ ਹੈ, ਜਿਹੜੀ ਮੇਨ ਮੇਨ ਜਿਹੜੀ ਸਭ ਨੂੰ ਪਤਾ ਹੈ ਵੀ ਇਹ ਅਗਰ ਚੀਜ਼ ਪਈ ਹੋਈ ਹੈ ਤੇ ਫਾਰਮੂਲਾ ਪਾਸ ਹੈ।
ਠੀਕ ਹੈ। ਮੇਨ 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 ਜਿਹੜਾ ਮੇਨ, ਠੀਕ ਹੈ,
ਬਾਕੀ ਚੀਜ਼ਾਂ ਅਸੀਂ ਇਨਫੈਕਸ਼ਨ ਕੰਟਰੋਲ ਕਰਨ ਵਾਸਤੇ, ਇਮਿਊਨਿਟੀ ਵਧਾਉਣ ਵਾਸਤੇ, ਵਾਲ ਦੀ ਸਟਰੈਂਥ ਕਰਨ ਵਾਸਤੇ ਉਹ ਚੀਜ਼ਾਂ ਪਾਈਆਂ ਹੋਈਆਂ।
ਉਹ ਅਲੱਗ-ਅਲੱਗ ਪੇਸ਼ੈਂਟ ਨੂੰ ਅਲੱਗ-ਅਲੱਗ।
ਉਹ ਅਲੱਗ-ਅਲੱਗ ਨਹੀਂ, ਫਾਰਮੂਲੇ ਸਾਰੀ ਚੀਜ਼ਾਂ ਪੈਂਦੀਆਂ, ਪਰ ਜਿਹੜੀ ਇੰਪੋਰਟੈਂਟ ਚੀਜ਼ਾਂ ਉਹ ਮੈਂ ਤੁਹਾਨੂੰ ਦੱਸ ਦਿੰਦਾ, ਜਿਵੇਂ ਬ੍ਰਿੰਗਰਾਜ, ਕੜੀ ਪੱਤਾ, ਬ੍ਰਹਮੀ, ਗੁੜਹਲ, ਗੁੜਹਲ ਦਾ ਫੁੱਲ ਹੈ, ਜਟਾਮਾਸੀ, ਨੀਲੀ ਜਟਾ ਕਿਆ ਜਟਾਮਾਸੀ ਬ੍ਰੇਨ ਵਾਸਤੇ ਵੀ ਯੂਜ਼ ਹੁੰਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਇਹ ਤਾਂ ਵੈਸੇ ਹੀ ਸਾਧੂ ਦੇ ਜਟਾਵਾਂ ਵਰਗੇ ਨੇ ਜੀ, ਇਹ ਜਟਾਮਾਸੀ ਤੇ, ਹੈ ਨਾ ਜੀ? ਓਕੇ,
ਬ੍ਰਹਮੀ, ਜਟਾਮਾਸੀ, ਸ਼ੰਖ ਪੁਸ਼ਪੀ, ਇਹ ਬ੍ਰੇਨ ਨੂੰ ਸਟਰੈਂਥਨ ਅਪ ਕਰਦੀ ਹੈ। ਨੀਲੀ ਹੈ, ਕਲੌਂਜੀ ਹੈ, ਇਹ ਆਪਣਾ ਮੇਥੀ ਦਾਣਾ ਹੈ,
ਠੀਕ ਹੈ।
ਇਹ ਐਲੋਵੀਰਾ ਆ ਗਈ, ਹਰੜ ਆ ਗਈ, ਬਹੇੜਾ ਆ ਗਿਆ ਤੁਹਾਡਾ, ਉਧਰ ਗੁੰਜਾ ਆ ਗਈ ਤੁਹਾਡੀ, ਪੁਸ਼ਕਰ ਮੂਲ ਆ ਗਈ, ਸੁਰਮਾ ਆ ਗਿਆ।
ਇਹ ਸੁਰਮੇ ਵਾਲਾ ਕਨਸੈਪਟ ਵੀ ਸਾਨੂੰ ਸਮਝਾਓ ਡਾਕਟਰ ਸਾਹਿਬ। ਇਹ ਸੁਰਮਾ ਮਤਲਬ ਵਾਲਾਂ ਦੇ ਤੇਲ 'ਚ ਸੁਰਮਾ, ਅੱਖਾਂ 'ਚ ਤਾਂ ਅਸੀਂ ਸੁਰਮਾ ਪਾ ਪਾਉਂਦੇ ਵੀ ਆ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਸੁਰਮਾ ਪਾਇਆ ਜਾਂਦਾ।
ਦੇਖੋ ਜੀ, ਦੇਖੋ ਆਯੁਰਵੇਦ ਦੀ ਬੁੱਕਸ ਵਿੱਚ ਲਿਖਿਆ ਹੈ ਕਿ ਸੁਰਮਾ ਪਾਇਆ ਜਾਂਦਾ ਹੈ। ਇਹ ਐਵੇਂ ਹੀ ਪਏਗਾ। ਇਹ ਸਾਰੀ ਜੜੀ ਬੂਟੀਆਂ ਅਸੀਂ ਪੱਚੀ ਕਿਲੋ ਜੜੀ ਬੂਟੀਆਂ ਲੈਣੀਆਂ, ਇਹਨੂੰ ਸੌ ਕਿਲੋ ਪਾਣੀ 'ਚ ਪਾ ਦੇਣਾ ਉਬਾਲਣ ਵਾਸਤੇ।
ਹੂੰ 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 ਠੀਕ
ਸਾਰੀ ਰਾਤ ਇਹ ਉਬਲਦਾ ਰਹੇਗਾ, ਦਿਨੇ ਉਬਲਦਾ ਰਹੇਗਾ। ਉਬਲ ਕੇ ਇੱਕ ਵਾਰੀ ਇਹਦਾ ਅਸੀਂ ਸੱਤ ਕੱਢ ਲੈਣਾ। ਜਦੋਂ ਇਹ ਪੱਚੀ ਕਿਲੋ ਪਾਣੀ ਰਹਿ ਜੇ, ਲਗਭਗ ਪਚੱਤਰ ਕਿਲੋ ਪਾਣੀ ਅਸੀਂ ਉਡਾ ਦੇਣਾ, ਸਾਰੀ ਚੀਜ਼ਾਂ ਪਾ ਕੇ, ਜੜੀ ਬੂਟੀਆਂ।
ਠੀਕ। ਉਹਦਾ ਆ ਸਾਰੀਆਂ ਚੀਜ਼ਾਂ ਪਾ ਕੇ।
ਉਹ ਜਦੋਂ ਪਾਣੀ ਦਾ ਤਿਆਰ ਹੋ ਜਾਏਗਾ ਕਾੜਾ, ਉਸ ਕਾੜੇ ਨੂੰ ਦੂਜੇ ਪਾਸੇ ਅਸੀਂ ਤਿਲ ਦਾ ਤੇਲ ਤੇ ਨਾਰੀਅਲ ਦਾ ਤੇਲ ਉਬਾਲ ਲੈਣਾ, ਉਹ ਕਾੜਾ ਇਹਦੇ ਚ ਪਾ ਦੇਣਾ।
ਠੀਕ ਠੀਕ ਹੈ,
ਹੁਣ ਇਹਨੂੰ ਉਬਾਲ ਦੇਣਾ ਤੇ ਇਹਦੇ ਚ ਹੁਣ ਐਲੋਵੀਰਾ ਤੇ ਨਿੰਮ ਦੇ ਪੱਤੇ ਦੁਬਾਰਾ ਤਾਜ਼ੇ ਪਾ ਦੇਣੇ ਆ।
ਠੀਕ ਹੈ,
ਤਾਜ਼ੇ ਨਿੰਮ ਸੁੱਕੀ ਹੋਈ ਵੀ ਪਾਣੀ ਹੈ ਪਹਿਲੇ, ਪਰ ਹੁਣ ਤਾਜ਼ੀ ਵੀ ਪਾ ਦੇਣੀ ਹੈ।
ਠੀਕ ਹੈ,
ਉਹ ਪਾ ਕੇ ਫਿਰ ਉਹਨੂੰ ਚੰਗੀ ਤਰ੍ਹਾਂ ਕਾੜ ਲੈਣਾ। ਜਦੋਂ ਉਹ ਕੜ ਜੇ, ਪਾਣੀ ਇਹਦੇ ਚ ਆ ਗਿਆ, ਨਿੰਮ ਆ ਗਈ, ਜਦੋਂ ਉਹ ਕੜ ਜੇਗਾ ਉਹਦੇ ਚ ਉਬਲਿਆ ਹੋਇਆ ਗਾਂ ਦਾ ਦੁੱਧ, ਉਬਲਿਆ ਹੋਇਆ ਬੱਕਰੀ ਦਾ ਦੁੱਧ, ਉਬਲਿਆ ਹੋਇਆ ਮੱਝ ਦਾ ਦੁੱਧ, ਉਹ ਪਾ ਦੇਣਾ ਤਿੰਨੋਂ। ਇਹ ਆਯੁਰਵੇਦ ਦੀ ਬੁੱਕਸ ਵਿੱਚ ਲਿਖਿਆ ਹੋਇਆ, ਉਹ ਤਿੰਨੋਂ ਦੁੱਧ ਪਾ ਦੇਣਾ।
ਠੀਕ ਠੀਕ ਹੈ,
ਫਿਰ ਉਹਨੂੰ ਤਾਂ ਤੱਕ ਕਾੜਦੇ ਰਹਿਣਾ ਹੈ ਜਦੋਂ ਤੱਕ ਸਾਰਾ ਪਾਣੀ ਨਹੀਂ ਉੱਡ ਜਾਂਦਾ ਉਹਦਾ।
ਠੀਕ
ਜਿਹੜਾ ਅਸੀਂ ਪੱਚੀ ਕਿਲੋ ਉਹ ਪਾਣੀ ਪਾਇਆ ਸੀ, ਜਿਹੜਾ ਅਸੀਂ ਮੱਝ ਦਾ ਦੁੱਧ, ਗਾਂ ਦਾ ਦੁੱਧ ਉਹ ਪਾਇਆ ਸੀ, ਉਹਦੇ 'ਚ ਵੀ ਤੇ ਪਾਣੀ ਹੈ, ਉਹ ਵੀ ਉੱਡ ਜੇ।
ਠੀਕ ਹੈ,
ਬਿਲਕੁਲ ਜਦੋਂ ਪਾਣੀ ਸੁੱਕ ਜੇਗਾ, ਅਸੀਂ ਵਿੱਚੋਂ ਜਿਹੜੀ ਉਹ ਪੱਤਾ ਪਾਇਆ ਹੋਇਆ,
ਹੂੰ
ਨਿੰਮ ਦਾ ਪੱਤਾ ਪਾਇਆ ਹੋਇਆ, ਉਹ ਪੱਤੇ ਨੂੰ ਕੱਢ ਕੇ ਜੇ ਅੱਗ ਦੇ ਉੱਤੇ ਛੱਡ ਦਈਏ ਤੇ ਉਹ ਪਾਣੀ ਦੀ ਉਹਦੇ ਚੋਂ ਆਵਾਜ਼ ਨਾ ਆਵੇ, ਫੜਫੜ ਨਾ ਆਵੇ। ਉਸ ਟਾਈਮ ਇਹ ਹੁੰਦਾ ਕਿ ਤੇਲ ਤੁਹਾਡਾ ਤਿਆਰ ਹੋ ਗਿਆ। ਬੁੱਕਸ ਵਿੱਚ ਤੇ ਇਹ ਵੀ ਲਿਖਿਆ ਹੋਇਆ ਹੈ ਕਿ ਅਗਰ ਇਸ ਤੇਲ ਵਿੱਚ ਹੰਸ ਦਾ ਜਾਂ ਬਗੁਲੇ ਦਾ ਪੰਖ ਪਾ ਦਿਓ ਤੇ ਉਹ ਨੀਲਾ ਹੋ ਜੇ ਤੇ ਸਮਝੋ ਤੁਹਾਡਾ ਤੇਲ ਤਿਆਰ ਹੈ, ਕਿਤਾਬਾਂ 'ਚ ਲਿਖਿਆ ਹੈ।
ਜੀ ਜੀ, ਠੀਕ,
ਦੂਜੇ ਪਾਸੇ ਜਿਹੜੇ ਅਸੀਂ ਵਿਦਵਾਨਾਂ ਨਾਲ ਗੱਲ ਕਰਨੇ ਆ ਕੋਈ ਚੀਜ਼ ਬਣਾਉਣ ਤੋਂ ਪਹਿਲੇ, ਉਹ ਕਹਿੰਦੇ ਜੇ ਪੱਤਾ ਕੱਢ ਕੇ ਤੁਸੀਂ ਅੱਗ ਦੇ ਉੱਤੇ ਪਾ ਦਿਓ ਤੇ ਉਹਦੇ ਵਿੱਚੋਂ ਪਾਣੀ ਦੀ ਆਵਾਜ਼ ਨਹੀਂ ਆ ਰਹੀ ਤਾਂ ਵੀ ਤੁਹਾਡਾ ਤੇਲ ਤਿਆਰ ਹੈ, ਖਰਾਬ ਨਹੀਂ ਹੋਏਗਾ ਤੇ ਤੁਹਾਨੂੰ ਕੋਈ ਪ੍ਰੀਜ਼ਰਵੇਟਿਵ ਪਾਉਣ ਦੀ।
ਤਿਆਰ, ਜੀ ਜੀ ਜੀ,
ਇਹ ਮੰਥਨ ਕਰਕੇ, ਕਈ ਵੈਦਾਂ ਨਾਲ ਸਲਾਹ ਕਰਕੇ, ਸਾਰਾ ਕਰਕੇ ਅਸੀਂ ਪਹਿਲੇ ਬਣਾਇਆ, ਅਪਲਾਈ ਕੀਤਾ, ਰਿਜ਼ਲਟ ਲਿੱਤਾ।
ਠੀਕ ਹੈ, ਠੀਕ ਹੈ,
ਹੁਣ ਆਮ ਪਬਲਿਕ ਆਪਣੇ ਘਰੇ ਬਣਾ ਲਏ, ਸਾਡੀ ਭੈਣਾਂ ਮਾਵਾਂ ਘਰੇ ਬਣਾ ਲੈਣ, ਉਹਦੇ ਵਾਸਤੇ ਪਬਲਿਕਲੀ ਹੁਣ ਆਪਾਂ ਦਿਖਾ ਰਹੇ ਹਾਂ ਕਿੱਦਾਂ ਆਯੁਰਵੇਦ ਦੀ ਚੀਜ਼ਾਂ ਬਣਦੀਆਂ ਹੈ।
ਤੇ ਜੇਕਰ ਤੁਹਾਡੇ ਕੋਲੋਂ ਕਿਸੇ ਨੇ ਮਤਲਬ ਲੈਣਾ ਹੋਵੇ, ਕਿਉਂਕਿ ਇੰਨੀਆਂ ਚੀਜ਼ਾਂ ਇਕੱਠੀਆਂ ਕਰਨੀਆਂ, ਫਿਰ ਇਹਨਾਂ ਦੀ ਕੁਆਲਿਟੀ ਚੈੱਕ ਕਰਨੀ, ਫਿਰ ਉਸ ਤੋਂ ਬਾਅਦ ਉਹਨੂੰ ਪ੍ਰੋਪਰ ਮਾਤਰਾ 'ਚ ਪਾਉਣਾ, ਫਿਰ ਉਸ ਤੋਂ ਬਾਅਦ ਉਹਨੂੰ ਬਣਾਉਣਾ, ਬਹੁਤ ਵਾਰ ਹੁੰਦਾ ਇਸ ਤਾਂ ਦਫ਼ਤਰ ਬ੍ਰੇਕਫਾਸਟ ਵੀ ਨਹੀਂ ਕਰਕੇ ਜਾਂਦਾ ਜੀ, ਟਾਈਮ ਦੀ ਇੰਨੀਆਂ ਘਾਟਾਂ ਨੇ ਸਾਡੇ ਭੈਣਾਂ ਕੋਲ, ਸਾਡੇ ਭਰਾਵਾਂ ਕੋਲ।
ਦੇਖੋ, ਜਦੋਂ ਅਸੀਂ ਚਵਨਪ੍ਰਾਸ਼ ਬਣਾਇਆ ਸੀ, ਅਸੀਂ ਇੱਕ ਹੀ ਗੱਲ ਕਹੀ ਸੀ ਵੀ ਸਾਡਾ ਪਰਪਸ ਇੱਕ ਹੀ ਹੈ ਕਿ ਲੋਕੀ ਪਿੰਡਾਂ 'ਚ ਹਰ ਇੱਕ vaid, ਸ਼ਹਿਰਾਂ ਦਾ ਹਰ ਇੱਕ vaid ਇਹ ਨੁਸਖਾ ਦੇਖ ਲੈ ਕਿੱਦਾਂ ਬਣਦਾ ਤੇ ਆਪਣੇ ਪਿੰਡ ਪਿੰਡ ਬਣਾਵੇ ਤੇ ਉੱਥੇ ਦਵੇ।
ਠੀਕ ਹੈ, ਠੀਕ ਹੈ,
ਸਾਡਾ ਮੁੱਦਾ ਇਹ ਸੀ। ਅਸੀਂ ਇਹ ਮੁਹਿੰਮ ਸ਼ੁਰੂ ਕੀਤੀ ਸੀ ਚਵਨਪ੍ਰਾਸ਼ ਦੀ, ਅਸ਼ਵਿਨੋਪ੍ਰਾਸ਼ ਦੇ ਨਾਮ ਤੋਂ, ਤੇ ਉਹਦੇ 'ਚ ਅਸੀਂ ਕਾਮਯਾਬ ਹੋਏ ਤੁਹਾਡੇ ਮਾਧਿਅਮ ਤੋਂ।
ਠੀਕ ਹੈ,
ਤੇ ਇਹ ਹੁਣ ਹਰ ਪਿੰਡ ਹਰ ਜਗ੍ਹਾ ਤੁਸੀਂ ਵੀ ਦੇਖਿਆ ਹੋਣਾ, ਲੋਕਾਂ ਨੇ ਫੋਲੋ ਕੀਤਾ, ਰੀਲਾਂ ਪਾਈਆਂ ਤੇ ਚਵਨਪ੍ਰਾਸ਼ ਬਣਾ ਕੇ ਆਪਣੇ ਪਿੰਡ ਪਿੰਡ ਨੂੰ ਦਿੱਤਾ। ਇਹ ਵੀ ਬਣਾਉਣ ਦਾ ਸਾਡਾ ਇੱਕ ਹੀ ਮੁੱਦਾ ਹੈ ਕਿ ਹਰ ਇੱਕ ਚੰਗਾ vaid ਇਹਨੂੰ ਦੇਖ ਲੇ, ਜਾਂ ਜਿਹੜੇ ਲੋਕਲ ਬੈਠੇ ਹੈ ਉਹ ਦੇਖ ਲੈਣ, ਆਪਣੇ ਘਰੇ ਬਣਾਉਣ ਤੇ ਇਹ ਤੇਲ ਲਗਾਉਣ, ਆਂਢ ਗੁਆਂਢ ਨੂੰ ਦੇਣ।
ਠੀਕ ਹੈ,
ਅਗਰ ਨਹੀਂ ਬਣਾ ਸਕਦੇ ਤੇ ਤੁਹਾਡਾ ਆਪਣਾ vaid ਵਿਵੇਕ ਆਹੂਜਾ ਤਿਆਰ ਹੈ, ਤੁਹਾਡਾ ਫੋਨ ਆਏਗਾ, ਤੇਲ ਤੁਹਾਡੇ ਨਹੀਂ ਨਹੀਂ ਬਿਲਕੁਲ ਮਿਲੇਗਾ, ਨਹੀਂ ਜੀ ਨਹੀਂ, ਬਿਲਕੁਲ ਮਿਲੇਗਾ।
ਠੀਕ ਹੈ। ਨਹੀਂ, ਇਹ ਤਾਂ ਨਹੀਂ ਹੈਗਾ ਵੀ ਮਿਲੇਗਾ ਹੀ ਨਹੀਂ, ਵੇਟਿੰਗ ਕਰਨੀ ਪਏਗੀ। ਪਿਛਲੀ ਵਾਰ ਜਿਵੇਂ ਚਮਨਪ੍ਰਾਸ਼ ਵੇਲੇ ਹੋਇਆ ਜੀ।
ਚਵਨਪ੍ਰਾਸ਼ ਵੇਲੇ ਤੇ ਸਾਨੂੰ ਪਤਾ ਹੀ ਨਹੀਂ ਸੀ ਵੀ ਇੰਨਾ ਆਰਡਰ ਆ ਜਾਣਾ ਸਾਡੇ ਕੋਲ। ਮੈਂ ਕਹਿੰਦਾ ਜੀ ਹਿੰਦੁਸਤਾਨ ਤੇ ਛੱਡੋ ਛੱਡੋ, ਮੈਨੂੰ ਤੇ ਪੰਜਾਬ ਪੰਜਾਬ ਦੀ ਉਮੀਦ ਸੀ। ਹਿੰਦੁਸਤਾਨ ਦੀ ਕੋਈ ਐਸੀ ਡਿਸਟ੍ਰਿਕਟ ਨਹੀਂ ਹੈ, ਕੋਈ ਐਸੀ ਸਟੇਟ ਨਹੀਂ ਹੈ ਜਿੱਥੇ ਚਵਨਪ੍ਰਾਸ਼ ਨਾ ਗਿਆ ਹੋਵੇ, ਅਸ਼ਵਿਨੋਪ੍ਰਾਸ਼। ਐਸੀ ਕੋਈ ਕੰਟਰੀ ਨਹੀਂ ਹੈ ਜਿੱਥੇ ਸਾਡਾ ਪੰਜਾਬੀ ਰਹਿੰਦਾ ਤੇ ਉੱਥੇ ਉਹਨੇ ਚਵਨਪ੍ਰਾਸ਼ ਨਾ ਮੰਗਾਇਆ ਹੋਵੇ।
ਕੀ ਬਾਤ,
ਐਵੇਂ ਹੀ ਐਤਕੀ ਇੰਦਾ ਹੋਣਾ, ਮੈਨੂੰ ਪਤਾ ਹੈ।
ਠੀਕ ਹੈ,
ਉਸੇ ਹਿਸਾਬ ਨਾਲ ਅਸੀਂ ਤਿਆਰੀ ਕਰ ਲਈ ਹੈ ਤੇ ਉਸ ਤਿਆਰੀ ਦੇ ਨਾਲ ਹੀ ਚੱਲ ਰਹੇ ਹਾਂ।
ਠੀਕ ਹੈ।
ਤੁਹਾਨੂੰ ਕਮੀ ਨਹੀਂ ਆਣੀ। ਜੇ ਬਣਾ ਲੋਗੇ ਬਹੁਤ ਚੰਗੀ ਗੱਲ ਹੈ, ਜੇ ਨਹੀਂ ਤੇਲ ਬਣਦਾ ਫੋਨ ਕਰੋ, ਤੇਲ ਤੁਹਾਡੇ ਕੋਲ ਘਰੇ ਆਏਗਾ।
ਅੱਛਾ ਡਾਕਟਰ ਸਾਹਿਬ, ਗਰਮੀਆਂ 'ਚ ਕੰਮ ਕਰੇਗਾ ਅਗਰ ਵਾਲ ਬਾਹਰ ਲਾ ਕੇ ਤੇਲ? ਤੁਸੀਂ ਤਾਂ ਰਾਤ ਦੀ ਗੱਲ ਕਰਦੇ ਹੋ, ਅਗਰ ਦਿਨੇ ਨਹਾਉਣ ਤੋਂ ਬਾਅਦ ਜਾਂ ਨਹਾਉਣ ਤੋਂ ਪਹਿਲਾਂ ਤੇਲ ਲਗਾ ਕੇ ਬੰਦਾ ਬਾਹਰ ਨਿਕਲੇਗਾ, ਸਨ ਜਿਹੜੀ ਲਾਈਟ ਹੈਗੀ ਬਹੁਤ ਤੇਜ਼ ਹੁੰਦੀ, ਉਹਦੇ ਤੋਂ ਬਚਾ ਰੱਖੇਗਾ?
ਦੇਖੋ, ਜਦੋਂ ਅਸੀਂ ਤੇਲ ਲਗਾਉਂਦੇ ਹਾਂ ਨਾ, ਤੇਲ ਲਾਉਣ ਦਾ ਪਰਪਸ ਹੁੰਦਾ ਕਿ ਉਹ ਨਰਿਸ਼ਮੈਂਟ ਦੇਵੇ ਜੜ੍ਹਾਂ ਨੂੰ।
ਠੀਕ ਹੈ
ਜਦੋਂ ਅਸੀਂ ਦਿਨੇ ਤੇਲ ਲਾ ਕੇ ਨਿਕਲ ਗਏ, ਤੇਲ ਦਾ ਦੂਜਾ ਨੇਚਰ ਹੁੰਦਾ ਮਿੱਟੀ ਨੂੰ ਫੜਦਾ।
ਜੀ ਜੀ,
ਸਵੇਰੇ ਜਦੋਂ ਅਸੀਂ ਸਿਰ ਧੋਂਦੇ ਹਾਂ, ਤੇਲ ਲਾ ਲਿਆ, ਸ਼ਾਮ ਨੂੰ ਆ ਕੇ ਸਿਰ ਧੋ, ਦੇਖੋ ਮਿੱਟੀ ਨਿਕਲਦੀ ਹੈ।
ਠੀਕ ਹੈ
ਉਹ ਜਦੋਂ ਤੇਲ ਲਾ ਕੇ ਤੁਸੀਂ ਬਾਹਰ ਨਿਕਲੋਗੇ, ਉਹ ਮਿੱਟੀ ਫੜੇਗਾ, ਮਿੱਟੀ ਵਾਲਾਂ ਦੀ ਰੂਟ ਵਿੱਚ ਜਾਏਗੀ। ਜਦੋਂ ਉਹ ਰੂਟ ਵਿੱਚ ਜਾਏਗੀ, ਉੱਥੇ ਇਨਫੈਕਸ਼ਨ ਕਰੇਗੀ, ਇਨਫੈਕਸ਼ਨ ਕਰੇਗੀ ਤੇ ਪ੍ਰੋਬਲਮ ਕਰਦੀ ਹੈ।
ਜੀ ਜੀ,
ਇਸ ਚੀਜ਼ ਵਾਸਤੇ ਸਾਡੀ ਭੈਣਾਂ ਤੋਂ ਸਿੱਖਣੀ ਚਾਹੀਦੀ ਹੈ ਚੀਜ਼।
ਠੀਕ ਹੈ, ਬਿਲਕੁਲ ਠੀਕ ਹੈ ਜੀ
ਉਹ ਸ਼ਾਮ ਨੂੰ ਤੇਲ ਲਾਉਂਦੀਆਂ ਜਾਂ ਸੰਡੇ ਨੂੰ ਤੇਲ ਲਾਉਂਦੀਆਂ, ਫਿਰ ਸਿਰ ਧੋਂਦੀਆਂ ਦੋ ਤਿੰਨ ਘੰਟੇ ਬਾਅਦ, ਫਿਰ ਬਾਹਰ ਜਾਂਦੇ ਆ। ਐਵੇਂ ਹੀ ਸਾਨੂੰ ਰਾਤੀ ਤੇਲ ਲਾਣਾ, ਸਵੇਰੇ ਸਿਰ ਵਾਸ਼ ਕਰ ਲੈਣਾ, ਫਿਰ ਅਸੀਂ ਬਾਹਰ ਨਿਕਲਣਾ।
ਜੀ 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 ਜੀ।
ਇਹ ਸਹੀ ਤਰੀਕਾ ਤੇਲ ਲਾਉਣ ਦਾ।
ਅੱਛਾ ਡਾਕਟਰ ਸਾਹਿਬ, ਇਹ ਫੋਟੋ ਦਾ ਕੀ ਰਾਜ਼ ਹੈਗਾ? ਮੈਂ ਹਮੇਸ਼ਾ ਤੁਹਾਨੂੰ ਪੁੱਛਦਾ, ਇਹ ਡਾਕਟਰ ਏ ਪੀ ਜੇ ਅਬਦੁਲ ਕਲਾਮ ਸਾਹਿਬ ਨਾਲ ਤੁਹਾਡੀ ਫੋਟੋ ਹੈਗੀ ਹੈ।
ਕੁਝ ਚੀਜ਼ਾਂ ਹੁੰਦੀਆਂ ਜੀ ਜਿਹੜੇ ਅਸੀਂ ਨਹੀਂ ਡਿਸਕ੍ਰਾਈਬ ਕਰਦੇ, ਠੀਕ ਹੈ, ਤੇ ਅਬਦੁਲ ਕਲਾਮ ਸਾਹਿਬ ਦਾ ਆਸ਼ੀਰਵਾਦ ਹੈ ਜੀ।
ਠੀਕ ਹੈ ਜੀ ਜੀ।
ਜੀ ਜੀ
ਅੱਛਾ ਤੇ ਡਾਕਟਰ ਸਾਹਿਬ, ਫਿਰ ਹੁਣ ਜਿਹੜਾ ਨੇ ਇਹ ਤੇਲ ਨੂੰ ਲੈਣਾ ਹੈ ਜਾਂ ਇਸ ਬਾਬਤ ਕੋਈ ਜਾਣਕਾਰੀ ਹਾਸਲ ਕਰਨੀ ਹੈ, ਉਹ ਜਾਂ ਤੁਹਾਡੇ ਨਾਲ ਰਾਬਤਾ ਕਿਵੇਂ ਕੀਤਾ ਜਾਵੇ?
ਦੇਖੋ, ਫੋਨ ਨੰਬਰ ਮੇਰਾ ਚੱਲ ਰਿਹਾ ਸਕਰੀਨ ਦੇ ਉੱਤੇ, ਫੋਨ ਕਰੋ, ਤੇਲ ਦੇ ਬਾਰੇ ਆਰਡਰ ਲਓ, ਨਾਲੇ ਦੀ ਨਾਲੇ ਉਸੇ ਟਾਈਮ ਬੁਕਿੰਗ ਕਰ ਲਓ। ਬੁਕਿੰਗ ਜਲਦੀ ਕਰਾ ਲਓ, ਕਿਉਂਕਿ ਜਿੰਨੀ ਲੇਟ ਬੁਕਿੰਗ ਆਏਗੀ, ਬੁਕਿੰਗ ਇੰਨੀ ਜ਼ਿਆਦਾ ਹੁੰਦੀ ਹੈ ਕਿ ਫਿਰ ਉਹ ਟਾਈਮ ਲੱਗ ਜਾਂਦਾ ਹੈ ਆਰਡਰ ਕੱਢਣ ਵਿੱਚ। ਜੇ ਹਜ਼ਾਰ ਆਰਡਰ ਹੈ, ਰੋਜ਼ ਸੌ ਡੇਢ ਸੌ ਆਰਡਰ ਨਿਕਲ ਰਹੇ ਹੈ, ਦੋ ਸੌ ਨਿਕਲ ਰਹੇ ਹੈ, ਤੇ ਉਹ ਲੇਟ ਹੋ ਜਾਂਦਾ ਹੈ। ਮੈਕਸਿਮਮ ਛੇਤੀ ਤੋਂ ਛੇਤੀ ਫੋਨ ਕਰਕੇ ਆਪਣਾ ਆਰਡਰ ਬੁੱਕ ਕਰਾ ਲਓ। ਜਦੋਂ ਬੁੱਕ ਕਰਾ ਲੋਗੇ, ਛੇਤੀ ਤੁਹਾਡੇ ਕੋਲ ਆ ਜਾਏਗਾ। ਜਿੰਨੀ ਲੇਟ ਹੋਗੇ, ਉਨਾ ਲੇਟ ਫਿਰ ਆਰਡਰ ਆਉਂਦਾ ਹੈ ਜੀ।
ਜੀ ਜੀ। ਅੱਛਾ ਡਾਕਟਰ ਸਾਹਿਬ, ਤੁਸੀਂ ਕੀ ਲਿਖਿਆ ਜੀ three in one hair oil, ਇਹ ਮਤਲਬ ਤਿੰਨ ਤਿੰਨ ਇਨ ਇੱਕ, ਤਿੰਨ ਤੇਲ ਪਾਏ ਹੋਏ ਨੇ ਜੀ ਇਹਦੇ 'ਚ?
ਨਹੀਂ ਜੀ ਨਹੀਂ, three in one hair oil ਦਾ ਮਤਲਬ ਹੈ ਤਿੰਨ ਮੇਨ ਚੀਜ਼ਾਂ ਹੈ ਜਿਨ੍ਹਾਂ ਉੱਤੇ ਕੰਮ ਕਰਦਾ।
ਠੀਕ ਹੈ।
ਇੱਕ ਤੇ ਵਾਲ ਤੁਹਾਡੇ ਰੂਸੀ ਹੋ ਗਏ ਹੈ, ਡੈਂਡਰਫ ਹੋ ਗਿਆ, ਦੋ ਮੂੰਹੇ ਹੋ ਗਏ ਹੈ, ਵਾਲ ਝੜਨ ਲੱਗ ਗਏ ਹੈ, ਜਾਂ ਵਾਲ ਬਿਲਕੁਲ ਸਾਫ਼ ਹੋ ਗਏ ਹੈ, ਉੱਗ ਹੀ ਨਹੀਂ ਰਹੇ ਥੱਲੋਂ।
ਠੀਕ ਹੈ, ਜੀ,
ਉਹ ਤਿੰਨ ਚੀਜ਼ਾਂ ਦੇ ਉੱਤੇ ਕੰਮ ਕਰਦਾ ਹੈ। ਇਸ ਵਾਸਤੇ three in one hair oil ਲਿਖਿਆ ਹੈ। ਤਿੰਨ ਇਹਦੇ ਚ ਅਸੀਂ ਦੁੱਧ ਪਾਏ ਹੈ, ਦੋ ਅਸੀਂ ਇਹਦੇ ਚ ਤੇਲ ਪਾਏ ਹੈ, ਤੀਹ ਅਸੀਂ ਇਹਦੇ ਚ ਜੜੀ ਬੂਟੀਆਂ ਪਾਈਆਂ। ਕੋਈ ਪ੍ਰੀਜ਼ਰਵੇਟਿਵ ਨਹੀਂ ਹੈ, ਕੋਈ ਕੈਮੀਕਲ ਨਹੀਂ ਹੈ, ਲੋਹੇ ਦੀ ਕੜਾਈ 'ਚ ਬਣਿਆ ਹੋਇਆ ਹੈ, ਆਯੁਰਵੈਦਿਕ ਤਰੀਕੇ ਨਾਲ ਬਣਿਆ ਹੋਇਆ ਹੈ। ਉਨੀ ਕੁਆਂਟੀਟੀ ਪਾਈ ਹੈ ਜਿੰਨੀ ayurveda 'ਚ ਲਿਖੀ ਹੋਈ ਹੈ ਜੀ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਸਾਰੀ ਜਾਣਕਾਰੀ ਦੇਣ ਵਾਸਤੇ। ਸੋ ਅਸੀਂ ਇਹ ਤੁਹਾਨੂੰ ਪ੍ਰੋਸੈਸ ਦਿਖਾਇਆ ਕਿਸ ਤਰੀਕੇ ਨਾਲ ਜੜੀ ਬੂਟੀਆਂ ਨੂੰ ਬੜੀ ਧਿਆਨਪੂਰਵਕ ਪਾਇਆ ਗਿਆ, ਉਹਨਾਂ ਦੇ ਵਿੱਚੋਂ ਹੁਣ ਅਰਕ ਹੈਗਾ ਜਿਹੜਾ ਨਿਕਲਣ ਦਾ ਕੰਮ ਹੈਗਾ ਉਹ ਸ਼ੁਰੂ ਹੋ ਚੁੱਕਿਆ ਹੈ। ਔਰ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਵਾਲਾਂ ਦੀ ਪ੍ਰੋਬਲਮ ਹੈ, ਸਿੱਕਰੀ ਦੀ ਪ੍ਰੋਬਲਮ ਹੈ ਔਰ ਲੱਗਦਾ ਹੈ ਕਿ ਜਿਨ੍ਹਾਂ ਦੇ ਖਾਰਿਸ਼ ਸਿਰ ਦੇ ਵਿੱਚ ਹੋਈ ਜਾਂਦੀ ਹੈ, ਵਾਲ ਵੱਧਦੇ ਹੀ ਨਹੀਂ, ਵਾਲ ਟੁੱਟਦੇ ਨੇ, ਵਾਰ-ਵਾਰ ਵਾਲ ਝੜਦੇ ਨੇ, ਉਮਰ ਤੋਂ ਪਹਿਲਾਂ ਵਾਲ ਸਫੈਦ ਹੋ ਚੁੱਕੇ ਨੇ। ਉਮੀਦ ਕਰਦਾ ਕਿ ਇਹ ਨੁਸਖਾ, ਇਹ ਫਾਰਮੂਲਾ ਉਹਨਾਂ ਨੂੰ ਕਾਫੀ ਜ਼ਿਆਦਾ ਹੈਲਪਫੁਲ ਰਹੇਗਾ, ਫਾਇਦਾ ਕਰੇਗਾ। Kasif Farooqi, Haqeeqat T V Punjabi, Derabassi.